ਕੱਪੜੇ ਜੇ ਲਾ ਲਾਂ ਲੈ, ਮੈਂ ਤਾਂ ਕੱਪੜੇ ਲਾ ਕੇ ਨਾ ਤੈਅ ਕਰਕੇ ਪਾਉਣੀ ਆ ਆਪਦੇ ਬੈਗ 'ਚ, ਉਸ ਥੀ ਆ ਕੇ ਪ੍ਰੈਸ ਮਾਰ ਲੂੰਗੀ, ਨਹੀਂ ਪਾ ਲੂੰਗੀ ਤਾਂ ਘਰੇ ਪਾਉਣ ਵਾਲੀ ਹੈਗੀ। ਚਲ ਆਜੂ ਇੰਨੇ ਮੇਰਾ ਭਰਾ ਲੈਣ।
ਕੀ ਕਰੀ ਜਾਂਦੇ ਹਰਪ੍ਰੀਤ?
ਕੁਛ ਨੀ ਤਾਈ, ਮੈਂ ਤਾਂ ਕੱਪੜਿਆਂ ਨੂੰ ਨਾ ਬੈਗ 'ਚ ਪਾਉਣੀ ਆ।
ਕਿਉਂ?
ਪੇਕੀ ਜਾਨੀ ਐ ਮੈਂ।
ਪੇਕੀ ਜਾਂਦੀ ਆ?
ਹਾਂ।
ਪੇਕੀ ਕਿਹਦੇ ਨਾਲ ਜਾਂਦੀ ਆ?
ਮੇਰਾ ਭਰਾ ਆਉਂਦਾ ਤਾਈ ਲੈਣ।
ਭਰਾ ਆਉਂਦਾ ਲੈਣ? ਤੇ ਕੰਮ ਕੌਣ ਕਰੂਗਾ?
ਹਾਂ। ਕੰਮ ਲੈ ਤਾਈ ਤੁਸੀਂ ਦੋ ਜਾਣੀਆਂ ਹੈਗੀਆਂ, ਤੂੰ ਤੇ ਮੇਰੀ ਬੇਬੇ ਆਪੇ ਕਰ ਲਿਓ। ਹੁਣ ਚਾਰ ਦਿਨ ਛੁੱਟੀਆਂ 'ਚ ਤਾਂ ਮੈਂ ਜਾਣੀ ਐ।
ਮੇਰੀ ਗੱਲ ਸੁਣ ਲੈ, ਤੇਰੀ ਬੇਬੇ ਤੋਂ ਕਿੱਥੋਂ ਹੁੰਦਾਗਾ ਤੇ ਨਾ ਮੈਥੋਂ ਹੁੰਦਾ ਕੰਮ।
ਫਿਰ ਹੁਣ ਮੈਂ ਤਾਂ ਤਾਈ ਜਾਣੀ ਐ, ਮੈਂ ਤਾਂ ਮੇਰੀ ਬੇਬੇ ਨੂੰ ਪੁੱਛਿਆਗਾ, ਮੇਰੀ ਬੇਬੇ ਨੇ ਹਾਂ ਕਰੀ ਐ ਮੈਨੂੰ।
ਤੇਰੀ ਬੇਬੇ ਤੋਂ ਕੰਮ ਨਹੀਂ ਹੁੰਦਾ, ਨਾ ਮੈਥੋਂ ਹੁੰਦਾ ਇੰਨਾ, ਤੇ ਤੂੰ ਜਾ ਨਾ, ਕੰਮ ਕਰਨਾ ਗਾ ਘਰੇ।
ਕੋਈ ਨੀ ਤਾਈ, ਤੂੰ ਬਥੇਰੀ ਤਕੜੀ ਪਈ ਐ, ਮੇਰੀ ਬੇਬੇ ਬੁੜੀ ਐ, ਤੂੰ ਤਾਂ ਨਹੀਂ ਬੁੜੀ, ਤੂੰ ਤਾਂ ਕਰ ਹੀ ਸਕਦੀ ਐ। ਕੋਈ ਗੱਲ ਨੀ।
ਉਹੀ ਲੱਗਦਾ ਤੈਨੂੰ, ਮੇਰੀ ਤਾਂ ਆਪ ਲੱਤ ਦੁਖਦੀ ਹੈਗੀ।
ਕੋਈ ਨੀ ਤਾਈ, ਐਂ ਲੱਤਾਂ ਬਾਹਾਂ ਤਾਂ ਦੁਖਦੀਆਂ ਹੀ ਹੁੰਦੀਆਂ ਦੇਖ।
ਮੇਰੀ ਗੱਲ ਸੁਣ ਲੈ, ਤੇਰੀ ਮਾਂ ਨੂੰ ਭੇਜ ਦੇ ਉੱਥੋਂ, ਨੌਕਰ ਭੇਜ ਦੂ, ਫਿਰ ਇੱਥੇ ਕੰਮ ਕਰਦਾ ਕਰੂ, ਲੈ ਜਾਣ ਤੈਨੂੰ ਚਾਰ ਦਿਨ।
ਗੱਲਾਂ ਕਿਹੜੀਆਂ ਕਰਦੀ ਐ ਤਾਈ, ਜੇ ਮੈਂ ਚਾਰ ਦਿਨ ਲਾ ਕੇ ਜਾਊਂ ਤੇ ਚਾਰ ਦਿਨਾਂ ਵਾਸਤੇ ਤੈਨੂੰ ਕੰਮ ਵਾਲਾ ਚਾਹੀਦਾ? ਐ ਕਰੀ, ਤੇਰੀ ਕ- ਹੱਥ 'ਚ ਕਬੀਲਦਾਰੀ ਐ, ਤੇਰੀ ਪੁੱਗਦੀ ਐ, ਸਾਨੂੰ ਤਾਂ ਤੂੰ ਪੰਜ ਰੁਪਏ ਨਹੀਂ ਦਿੰਦੀ। ਲਾ ਲਾ ਨਾ ਫਿਰ ਕੰਮ ਵਾਲੀ ਲਾ ਲਾ।
ਪੰਜ ਰੁਪਏ ਆਈ ਬਣਦੇ ਆ, ਪੰਜ ਰੁਪਏ ਪਤਾ ਕਿਹੜੇ ਹਿਸਾਬ ਨਾਲ ਬਣਦੇ ਰੁਪਏ?
ਫਿਰ ਕਿਸੇ ਹਿਸਾਬ ਨਾਲ ਮਰਜ਼ੀ ਬਣਦੇ ਹੁਣ, ਸਾਡਾ ਵੀ ਤਾਂ ਹੱਕ ਹੈ, ਸਾਡਾ ਵੀ ਹਿੱਸਾ ਘਰ 'ਚ, ਅਸੀਂ ਊਂ ਤਾਂ ਨਹੀਂ ਫਿਰਦੇ।
ਤਾਈ ਕਿਵੇਂ ਦੇ ਦੇ ਪੰਜ ਰੁਪਏ? ਸਾਰਾ ਦਿਨ ਕਬੀਲਦਾਰੀ ਸਾਂਭਦੀ ਆ ਮੈਂ, ਤੈਨੂੰ ਪਤਾ ਕਿੰਨੇ ਰੁਪਏ ਚਾਹੀਦੇ ਕਬੀਲਦਾਰੀ ਚ? ਤੂੰ ਤਾਂ ਮੰਗ ਲੈ ਰੁਪਏ।
ਤਾਈ ਛੱਡ ਦੇ ਕਬੀਲਦਾਰੀ, ਅਸੀਂ ਕਿਹੜਾ ਤੈਨੂੰ ਕਿਹਾ ਵੀ ਤੂੰ ਚਲਾ ਸਾਡੇ ਘਰ ਦੀ, ਸਾਨੂੰ ਤਾਂ ਅੱਡੀ ਕਰ ਦੇ, ਸਾਡਾ ਤਾਂ ਕੰਮ ਹੀ ਨਿਮੇੜ ਦੇ।
ਮੈਂ ਤਾਂ ਕੋਈ ਨਹੀਂ ਛੱਡਦੀ ਕਬੀਲਦਾਰੀ, ਹੱਥ ਚ ਆ ਮੇਰੇ ਸਾਰਾ ਕੁਛ, ਨਾ ਮੈਂ ਤੁਹਾਨੂੰ ਦੇਵਾਂ ਪੰਜ ਰੁਪਏ।
ਹਾਂ ਨਾ ਆਪਦਾ ਮੁੰਡਾ ਤਾਂ ਤੂੰ ਪੜ੍ਹਾ ਲਿਖਾ ਕੇ ਅਫਸਰ ਲਾਤਾ, ਤੇਰਾ ਤਾਂ ਸ਼ਹਿਰ 'ਚ ਰਹਿਣਾ, ਤੂੰ ਹਜੇ ਵੀ ਸਾਡੇ ਸਿਰ ਤੇ ਨੱਚਦੀ ਐ।
ਤੇ ਤੂੰ ਆਪਦੇ ਮੁੰਡੇ ਨੂੰ ਲਾ ਲਾ ਅਫਸਰ, ਜੇ ਮੇਰਾ ਮੁੰਡਾ ਲੱਗ ਗਿਆ ਤਾਂ ਤੂੰ ਹਾਂ ਗੱਲਾਂ ਕਰਨ ਲੱਗ ਗਈ।
ਨਾ ਕਰਾਂ ਨਾ ਫਿਰ ਐਂ ਕਰ, ਸਾਡਾ ਕਾਹਨੂੰ ਲਹੂ ਪੀਤਾ, ਸਾਡਾ ਖਹਿੜਾ ਛੱਡ, ਅਸੀਂ ਤੇਰੇ ਪੈਰੀਂ ਹੱਥ ਲਾਉਂਦੇ ਆ, ਆਪਦੇ ਮੁੰਡੇ ਕੋਲ ਹੀ ਜਾ ਕੇ ਰਹਿ ਲਾ, ਅਸੀਂ ਆਪੇ ਰਹਿ ਲਾਂਗੇ।
ਜਮਾ ਨੀ ਰਹਿੰਦੀ ਮੁੰਡੇ ਕੋਲ, ਇੱਥੇ ਰਹੂੰਗੀ। ਤੂੰ ਕਹਿ ਕੱਲ ਦੀ ਭੂਤ ਨਾ ਕਿਸੇ ਬੈਂ ਚੱਦ ਆ ਗਈ ਕੱਢਣ ਵਾਲੀ ਮੈਨੂੰ।
ਇੱਥੇ ਰਹੂੰ।
ਜਾਣਾ ਜੂਣਾ ਨੀ ਘਰੇ, ਕੰਮ ਕਰ ਲਾ।
ਮੈਂ ਨਹੀਂ ਕੰਮ ਕਰਦੀ ਕੁਰਦੀ, ਉਹ ਤਾਂ ਮੇਰੀ ਬੇਬੀ ਸੀ ਜਿਹੜੀ ਤੇਰੀ ਦਾਬ ਚ ਆਈਗੀ, ਮੈਂ ਨਹੀਂ ਹੁਣ ਸਾਰੀ ਉਮਰ ਤੇਰੀ ਦਾਬ ਚ ਰਹਿੰਦੀ।
ਚੱਲ ਕੰਮ ਕਰ, ਮੈਂ ਫੋਨ ਕਰਦੇ ਆਈ ਨਾ ਵੀ ਲੈਣ ਮੁੰਡਿਆ, ਅਸੀਂ ਨੀ ਤੁਰਦੇ ਤੁਰਦੇ।
ਐਂ ਦੇਖ ਤਾਈ, ਵਾਧਾ ਜਿਹਾ ਨਾ ਕਰ, ਮੈਂ ਤੈਨੂੰ ਨਾ ਮੇਰੇ ਭਰਾ ਨੂੰ ਫੋਨ ਨਾ ਕਰੀ, ਕੋਈ ਲੋੜ ਨਹੀਂ ਕਹਿਣ ਦੀ।
ਫੋਨ ਮੈਂ ਹੁਣੀ ਕਰਦੀ ਆ ਬੱਚੇ।
ਮੈਂ ਆਪਦੀ ਬੇਬੇ ਨਾਲ ਗੱਲ ਕਰਦੀ ਆ।
ਤੇ ਤੇਰੀ ਬੇਬੇ ਤਾਂ ਕੁਛ ਨੀ ਕਹਿੰਦੀ, ਉਹ ਤਾਂ ਕਹਿ ਦੂਗੀ ਵਗ ਜਾ, ਤੇ ਕੰਮ ਕੌਣ ਕਰੂਗਾ? ਨਾ ਤਾਂ ਕੰਮ ਹੁੰਦਾ।
ਫਿਰ ਨਾ ਹੋਵੇ ਕੰਮ, ਫਿਰ ਕੰਮ ਵਾਲੀ
ਪਕਾ ਦੂਗੀ ਤੇਰੀ ਬੇਬੇ ਰੋਟੀਆਂ ਪਕਾ ਦੂਗੀ? ਪੁੱਛੋ ਉਹਨੂੰ, ਰੋਟੀਆਂ ਪਕਾ ਦੂਗੀ?
ਕੋਈ ਨੀ, ਮੈਂ ਪੁੱਛ ਲੈਣੀ ਆ।
ਨਾਲ ਮੈਥੋਂ ਨੀ ਪੱਕਦਾ ਤੁਹਾਡਾ ਰੋਟੀ ਟੁੱਕ। ਜਾਂਦੀ ਆ ਲੈ ਇਹ। ਭਰਾ ਨੂੰ ਮੈਂ ਹੁਣੀ ਕਰ ਦਿੰਨੀ ਆ ਫੋਨ ਵੀ ਆਈ ਹੋਈ ਨਾ ਲੈਣਾ, ਮੈਥੋਂ ਨੀ ਇਹਨਾਂ ਨੂੰ ਕਮਾਂਦਰਾ ਹੁੰਦਾ।
ਹਰਪ੍ਰੀਤ, ਕਿਆ ਬੋਲੀ ਜਾਂਦੀ ਆ? ਆ ਉਰੇ ਆ ਜਾ ਮੇਰੇ ਕੋਲ, ਕੀ ਕਹਿਣੀ ਐ?
ਬੋਲਾਂ ਨਾ ਤਾਂ ਹੋਰ ਕੀ ਕਰਾਂ ਬੇਬੇ, ਉਹ ਤਾਂ ਨਹੀਂ ਫਿਰਦੀ, ਉਹ ਤਾਂ ਹੰਕਾਰੀ ਵਾਲੀ ਐ।
ਕੀ ਹੋ ਗਿਆ? ਕੀ ਹੋ ਗਿਆ?
ਮੈਂ ਕੱਪੜੇ ਲਾਹੀ ਜਾਂਦੀ ਸੀ, ਮੈਂ ਕਿਹਾ ਮੈਂ ਤਾਂ ਕੱਪੜਿਆਂ ਦੀ ਤੈਅ ਕਰਦੀ ਆ, ਉਹਦੇ ਬੈਗ 'ਚ ਪਾਉਣੀ ਆ ਤੇ ਮੈਂ ਜਾਂਦੀ ਆ, ਚਾਰ ਦਿਨ ਛੁੱਟੀਆਂ ਚ ਲਾ ਕੇ ਆਉਣੀ ਆ।
ਹਾਂ,
ਤੈਂ ਮੈਨੂੰ ਕਹਿਤਾ ਵੀ ਤੂੰ ਵਗ ਜਾ, ਤੇਰੇ ਭਰਾ ਨੂੰ ਲਾ ਦੇ ਫੋਨ, ਤੇ ਕਹਿੰਦੀ ਮੈਂ ਤਾਂ ਜਾਣ ਨਹੀਂ ਦਿੰਦੀ, ਕਹਿੰਦੀ ਐ ਕਰ ਤੇਰੇ ਪੇਕਿਆਂ ਨੂੰ ਐ ਕਹਦੇ, ਕਹਿੰਦੀ ਕੰਮ ਵਾਲਾ ਲਾ ਦਾਂ, ਕਹਿੰਦੀ ਫੇਰ ਵਗ ਜੀ।
ਅੱਛਾ, ਹਾਂ,
ਲੈ ਮੇਰੇ ਪੇਕੇ ਹੁਣ ਇੱਥੇ ਲਾ ਕੇ ਜਾਣ।
ਬਾਹਲੀ ਚੰਬਰੀ ਆ ਤਾਂ ਬੋਲਿਆ ਨਾ ਕਰ ਤੂੰ ਉਹਦੇ ਨਾਲ।
ਬੇਬੇ ਬੋਲਿਆ ਨਾ ਕਰ, ਹੁਣ ਤਾਂ ਐ ਸਿਰ ਚੜਾਈ ਆ ਭਾਈ, ਮੈਥੋਂ ਨੀ ਸਿਰ ਸੁਰ ਤੇ ਚੜਾ ਕੇ ਨੱਚਿਆ ਜਾਂਦਾ ਉਹ ਤੋਂ।
ਹੁਣ ਮੈਂ ਵੀ ਕੱਟਿਆ ਹੀ ਆ, ਮੈਂ ਬਥੇਰਾ ਔਖਾ ਕੱਟਿਆ ਹੈ।
ਫਿਰ ਤੈਂ ਤਾਂ ਕੱਟੇ, ਐ ਕਰ, ਉਹਦਾ ਮੁੰਡਾ ਸ਼ਹਿਰ ਚ ਰਹਿੰਦਾ, ਉਹ ਤਾਂ ਨੌਕਰੀ ਤੇ ਲਾ ਰੱਖਿਆ ਪੜ੍ਹਾ ਲਿਖਾ ਕੇ, ਜਿਹੜੇ ਦੋ ਰੁਪਈਏ ਆਉਂਦੇ ਨੇ ਉਹ ਵੀ ਇਹ ਮਾਂ ਪੁੱਤ ਜਮਾ ਕਰੀ ਜਾਂਦੇ ਨੇ। ਨਾਲੇ ਇੱਥੋਂ ਕਬੀਲਦਾਰੀ ਚਲਾਉਂਦੀ ਹੈ, ਕਬੀਲਦਾਰੀ ਦੇ ਮੂਹਰੇ ਐ ਨਹੀਂ ਪਤਾ ਆਪਾਂ ਨੂੰ ਪੰਜ ਹੁੰਦੇ ਆ ਕਿ ਪੰਜਾਹ ਹੁੰਦੇ ਆ, ਉਹ ਸਾਰਾ ਦਿਨ ਕੰਮ ਕਰਦਾ ਹੈ, ਖੇਤਾਂ 'ਚ ਮੱਚਦਾ ਤੁਰਿਆ ਫਿਰਦਾ, ਤੂੰ ਤਾਂ ਕਬੀਲਦਾਰੀ ਫੜ ਲੈ ਨਾ।
ਇਹ ਹਿਸਾਬ ਕਿਤਾਬ ਆਪਾਂ ਨੂੰ ਦਿੰਦੇ ਨੀ ਦੋਨੇ ਮਾਂ ਪੁੱਤ ਹੁਸ਼ਿਆਰ ਨਾ।
ਫਿਰ ਤੂੰ ਲੈ ਲੈ ਹਿਸਾਬ ਕਿਤਾਬ, ਜੇ ਤੁਸੀਂ ਮੰਗੋਗੇ ਫੇਰ ਹੀ ਦਿਓ ਮਾਂ ਪੁੱਤ, ਮੰਗਦੇ ਤਾਂ ਹੈ ਨਹੀਂ, ਤੁਸੀਂ ਤਾਂ ਚੁੱਪ ਕਰਕੇ ਸਿਰ ਨੀਵਾਂ ਕਰਕੇ ਤੁਰੇ ਫਿਰਦੇ ਹੋ।
ਕੋਈ ਨੀ, ਤੂੰ ਆ ਜਾਂਦੇ।
ਮੈਨੂੰ ਤਾਂ ਬੇਬੇ ਹੁਣ ਕੈ ਸਾਲ ਹੋ ਗਏ ਦੇਖਦੀ ਨੂੰ, ਮੈਥੋਂ ਨੀ ਹੋਰ ਪਈ ਐ ਤੰਗੀ ਕੱਟੀ ਦੀ। ਜਿਆਦਾ ਮੈਨੂੰ ਛੁੱਟੀਆਂ 'ਚ ਜਾਣ ਦੇ ਹਾਂ ਕਰਾ ਉਹ ਤੋਂ ਕਹੇ ਵੀ ਜਾਵੇ। ਨਾਲੇ ਫਿਰ ਉਹ ਕੌਣ ਹੁੰਦੀ ਹੈ ਕਹਿਣ ਵਾਲੀ? ਜਦੋਂ ਤੂੰ ਮੈਨੂੰ ਕਹਤਾ, ਮੇਰੇ ਘਰ ਵਾਲੇ ਨੇ ਕਹਤਾ, ਉਹ ਤੀਜੀ ਕੀ ਮੰਗਦੀ ਹੈ ਵਿੱਚ?
ਉਹ ਫਿਰ ਜਦੋਂ ਆਪਣੇ ਨਾਲ ਆ ਉਹਦੇ ਕੋਈ ਹੱਥ ਮੱਥੇ ਕਬੀਲਦਾਰੀ ਆ ਉਹ ਪਤਾ ਨੀ।
ਫਿਰ ਕਬੀਲਦਾਰੀ ਨੂੰ ਮੈਂ ਕਿਹੜਾ ਤੋਂ ਪੈਸੇ ਮੰਗਦੀ ਆ? ਮੇਰਾ ਭਰਾ ਉਹ ਮੋਟਰਸਾਈਕਲ ਲੈ ਕੇ ਚੜਾ ਕੇ ਲੈ ਜੂ ਮੈਨੂੰ, ਮੇਰਾ ਭਰਾ ਹੀ ਛੱਡ ਜੂਗਾ, ਨਾ ਆਉਣ ਦੇਵੇ ਇਹਨੂੰ।
ਉਗਦੀ ਆ ਉਹ ਵੀ ਘਰ ਚ।
ਫਿਰ ਪੁੱਗੀ ਜਾਵੇ, ਮੈਥੋਂ ਨੀ ਹੁਣ ਐਵੇਂ ਉਹੀ ਗੱਲ ਸਾਰੀ ਉਮਰ ਕੱਟਿਆ ਜਾਂਦਾ। ਕਰ ਉਹਦੇ ਨਾਲ ਗੱਲ, ਉਹ ਫਿਰਦਾ ਤੇਰਾ ਮੁੰਡਾ, ਉਹਨੂੰ ਪੁੱਛ ਵੀ ਤਾਈ ਨਾਲ ਗੱਲ ਕਰੋ, ਤਾਈ ਦਾ ਇੱਕ ਪਾਸਾ ਕਰੋ। ਮੈਂ ਤੈਨੂੰ ਦੱਸਾਂ, ਉਹ ਤਾਂ ਹੰਕਾਰੀ ਫਿਰਦੀ ਆ, ਤਾਂ ਸਾਰੇ ਟੱਬਰ ਨੂੰ ਢੋਂਦੀ ਤੁਰੀ ਫਿਰਦੀ ਐ।
ਆਏ ਕਿੱਥੇ ਇੱਕ ਪਾਸਾ ਕਰਿਆ ਜਾਂਦਾ, ਹੁਣ ਇੰਨੇ ਸਾਲ ਹੋ ਗਏ ਉਹਦੇ ਨਾਲ ਕੱਟਦਿਆਂ ਨੂੰ ਆਪਾਂ ਨੂੰ।
ਨਾ ਫਿਰ ਆਪਣੇ ਕੋਲ ਜ਼ਮੀਨ ਹੈ ਨਹੀਂ, ਆਪਣਾ ਅੱਧ ਹੈ ਨਹੀਂ ਘਰ 'ਚ?
ਹੈਗਾ ਗਾ ਵੀ ਐਂ ਚੱਲੀ ਜਾਂਦਾ ਇਕੱਠ, ਕੋਈ ਨੀ।
ਕੱਖ ਤਾਂ ਐਂ ਚੱਲੀ ਜਾਂਦਾ, ਇਹਨੇ ਤਾਂ ਫਿਰ ਉੱਥੇ ਕੋਠੀ ਪਾ ਲਈ ਦੋ ਮੰਜ਼ਲੀ, ਆਪਣਾ ਹੀ ਪੁਰਾਣਾ ਘਰ ਆ ਕੈ ਸਾਲਾਂ ਦਾ।
ਆਪਾਂ ਵੀ ਪਾਵਾਂਗੇ, ਕੋਈ ਨੀ, ਸਾਰੀ ਆਪਾਂ ਲੈ ਲਾਂਗੇ ਤੋਂ ਹਿਸਾਬ ਕਿਤਾਬ।
ਕਿੱਦਾਂ ਪਾਵਾਂਗੇ? ਕੋਈ ਨਹੀਂ, ਮੈਨੂੰ ਪਤੀ ਹੈ ਕਿਹੜੇ ਹਿਸਾਬ ਕਿਤਾਬ ਤੁਸੀਂ ਲੈਂਦੇ ਹੋ, ਤੁਸੀਂ ਤਾਂ ਲੈਤੀ ਪਏ ਤੇ ਹਿਸਾਬ ਕਿਤਾਬ, ਹਿਸਾਬ ਕਿਤਾਬ ਤੇ ਤੂੰ ਮੈਂ ਲਊਂਗੀ।
ਕੋਈ ਨੀ, ਤੂੰ ਤਾਂ ਹੀ ਬੋਲੀ ਜਾਂਦੀ, ਆਪੇ ਦੇਊਗੀ ਹਿਸਾਬ ਕਿਤਾਬ।
ਬੋਲਿਆ ਨਾ ਤਾਂ ਹੋਰ ਕੀ ਕਰਾਂ?
ਨਿਗਾਹ ਠੀਕ ਹੈ ਗੱਲ, ਆਏ ਹੁਣ ਕਿਵੇਂ ਖਾ ਖਾ ਜੂਗੀ ਇਹ ਆਪਾਂ ਨੂੰ? ਆਏ ਹੁਣ ਕਿੱਧਰ ਲੈ ਜੂਗੀ ਚੱਕ ਕੇ ਘਰ, ਜਿਹੜੀ ਹੁਣ ਫਸਲ ਵਾੜੀ
ਹੋਰ ਕਿਵੇਂ ਖਾਊਗੀ? ਖਾਈ ਤਾਂ ਜਾਂਦੀ ਆ, ਹੁਣ ਹੋਰ ਦੱਸ ਮੈਨੂੰ ਕਿਵੇਂ ਖਾਊਗੀ? ਹੁਣ ਤੈਨੂੰ ਨਹੀਂ ਪਤਾ, ਮੈਂ ਇਸ ਨੂੰ ਇਹ ਵੀ ਨੀਰਾ ਪਾ ਕੇ ਆਵੇ, ਉਧਰ ਮੱਝਾਂ ਕੰਨੀ ਜਾਵੇ, ਐ ਤਕਲੀਫ ਮੰਨਦੀ ਆ ਵੀ ਪੇਕਿਆਂ ਨੂੰ ਕਾਹਤੋਂ ਤਿਆਰ ਹੋ ਗਈ।
ਫਸਲ। ਆਹੋ, ਆ ਤਾਂ ਇਹ ਹੁਣ ਕੰਮ ਦਾ ਸੁੱਖ ਪੈ ਰਿਹਾ ਹੈ।
ਹੂੰ ਮੈਨੂੰ ਕਹਿੰਦੀ ਤੇਰੀ ਸੱਸ ਤੋਂ ਕਿੱਥੇ ਹੁੰਦਾ ਕੰਮ, ਕਹਿੰਦੀ ਮੈਥੋਂ ਨਹੀਂ ਕਰੀ ਕੁੜੀ ਦਾ।
ਆਪੇ
ਕੀ ਗੱਲ ਆ? ਮਟਿਆਰ ਜਵਾਨ ਪਈ ਆ, ਤੂੰ ਤਾਂ ਬੁੜੀ ਐ, ਤੇਰੇ ਨਾਲ ਤਾਂ ਉਹ ਜ਼ਿਆਦਾ ਕਰ ਸਕਦੀ ਐ, ਉਹ ਹੱਥ ਨਹੀਂ ਲਾਉਂਦੀ, ਤੂੰ ਸਾਰਾ ਕਰਵਾਉਣੀ ਐ ਮੇਰੇ ਨਾਲ।
ਸਰੀਕਾ ਕਰ ਦੇ ਤੇਰਾ।
ਖੜੀ ਹੋ ਜਾ ਕੇ ਉਹ ਗੱਲ ਕਰਕੇ ਤੇਰੇ ਮੁੰਡੇ ਨਾਲ, ਉਹ ਖੜਾ ਬਾਹਰ ਗਏ।
ਕੋਈ ਨੀ, ਮੈਂ ਕਹਿ ਦੇਣੀ ਉਹਨੂੰ ਵੀ ਭਾਈ
ਆਹੋ, ਉਹਦੇ ਕੋਲ ਵੀ ਲੰਗੀ ਹੋਊ ਤਾਈ ਵੀ, ਪਤਾ ਨੀ ਕਿੱਧਰ ਟੱਪ ਗਈ ਇੱਧਰ।
ਮੈਂ ਉਹਨੂੰ ਕਹਿੰਦਾ ਛੱਡਿਆ ਆਊਗਾ ਤੈਨੂੰ ਤੇਰੇ ਪੇਕੀ।
ਪੁੱਛ ਲੈ ਉਹਨੂੰ ਫਿਰ, ਕਰ ਗੱਲ।
ਉਹ ਛੱਡਿਆ ਆਊਗਾ।
ਛੱਡ ਕੇ ਆਵੇ ਮਾਂ, ਕਿਵੇਂ ਮਰਜ਼ੀ ਕਰੇ ਭਾਈ।
ਮੈਂ ਆਪੇ ਕਰ ਲੂੰਗੀ ਭਾਈ, ਮੈਂ ਉਹਦੇ ਬੰਦੇ ਦਾ ਮੈਨੂੰ ਛੱਡ ਦਿਆ ਕਰ, ਮੈਂ ਕਰ ਲੂੰ ਹਰਪ੍ਰੀਤ ਬੰਦੇ ਦਾ।
ਮੈਂ ਤਾਂ ਉਹਦੇ ਭਰਾ ਨੂੰ ਕਹਿ ਦੂੰ ਵੀ ਨਾ ਉਸੇ ਨੂੰ ਕਹਿ ਦੇ ਤੇਰੇ ਮੁੰਡੇ ਨੂੰ ਛੱਡਿਆ ਹੋਊਗਾ, ਮੈਂ ਤਾਂ ਲਾ ਦਿੰਦੀ ਹਾਂ ਮੁੰਡੇ ਨੂੰ ਫੋਨ, ਜੇ ਤਾਈ ਦੇ ਵੀ ਗੱਲ ਕਰ ਜੇ ਠੰਡ ਪੈ ਜੇ।
ਉਹ ਸਾਰਾ ਦਿਨ ਹੋਰ ਹੀ ਨਹੀਂ ਕੰਮ ਮੁੱਕਦੇ। ਬਾੜੀ ਨੂੰ ਪਾਣੀ ਲਾਇਆ ਸੀ, ਗੁੱਡਣ ਵਾਲੀ ਪਈ ਐ ਸਾਰੀ। ਉਹ ਤਾਈ ਕਿੱਧਰ ਤੁਰੀ ਆਉਂਦੀ ਐ?
ਤਾਈ ਕਿੱਧਰ ਤੁਰੀ ਆਉਂਦੇ? ਤੂੰ ਲੀਡਰੀਆਂ ਕਰਦਾ ਫਿਰ।
ਉਹ ਤਾਈ, ਉਹ ਜੇ ਆਪਾਂ ਲੀਡਰਾਂ ਫੇਰੀ ਲੀਡਰੀਆਂ ਕਰਦੇ ਆ, ਕੀ ਗੱਲ ਐ?
ਤੇ ਉਹ ਕੱਲ ਦੀ ਸਹਾੜੀ ਮੈਨੂੰ ਘਰੇ ਨਹੀਂ ਖੜਨ ਦਿੰਦੀ ਦੋ ਮਿੰਟ।
ਤੈਨੂੰ ਕਿਹਨੇ ਕੁਛ ਕਹਿਤਾ?
ਬਾਹਲਾ ਲੜਦੀ ਆ ਤਾਂ ਹੁਣ ਭਰਾ ਨੂੰ ਫੋਨ ਕਰਤਾ, ਕਹਿੰਦੀ ਛੁੱਟੀਆਂ 'ਚ, ਹਾਂ ਕਹਿੰਦੀ ਛੁੱਟੀਆਂ 'ਚ ਮੈਨੂੰ ਚਾਰ ਦਿਨ ਲੈ ਜਾ, ਭਰਾ ਆਉਂਦਾ ਹੁਣ ਇਹਦਾ।
ਹਰਪ੍ਰੀਤ ਨੇ ਕੁਛ ਕਹਿਤਾ ਤੈਨੂੰ?
ਤੇ ਕੰਮ ਕੌਣ ਕਰੂਗਾ? ਤੇਰੀ ਮਾਂ ਤੋਂ ਨਹੀਂ ਹੁੰਦਾ ਕੰਮ, ਨਾ ਮੈਥੋਂ ਹੋਵੇ ਕੰਮ।
ਉਹ ਤਾਈ, ਤੂੰ ਉਹਦੇ ਨਾਲ ਕਿਉਂ ਬੋਲਦੀ ਹੁੰਨੀ ਐ? ਉਹ ਮੈਂ ਹੈਗਾ ਕਹਿਣ ਨੂੰ।
ਤੂੰ ਕਹਿ ਉਹਨੂੰ ਭਾਈ ਛੁੱਟੀਆਂ 'ਚ ਜਾਣਾ ਨਹੀਂ ਵੀ ਕੰਮ ਨਹੀਂ ਹੁੰਦਾਗਾ। ਉਹਦੇ ਭਰਾ ਨੂੰ ਦੇ ਦੇ ਜਵਾਬ।
ਲੈ ਤਾਈ, ਉਹ ਤਾਈ ਜਿਵੇਂ ਤੂੰ ਕਹੇਂਗੀ ਆਪਾਂ ਉਹ ਮਜਕਰੀ ਕਰਾਂਗੇ, ਉਹਦੀ ਥੋੜੋ ਮੰਨਾਂਗੇ ਆਪਾਂ।
ਸੌ ਸੌ ਕੁਛ ਸੌ ਸੌ ਕੁਛ ਬੋਲੀ, ਕਹਿੰਦੀ ਕਬੀਲਦਾਰੀ ਤੇਰੇ ਕੋਲ ਆ, ਫਲਾਨਾ ਕੁਛ ਸੌ ਸੌ ਬੋਲੀ ਮੈਨੂੰ।
ਅੱਛਾ ਅੱਛਾ, ਤੈਨੂੰ ਐ ਬੋਲਦੀ ਐ।
ਹਾਂ
ਉਹ ਤਾਈ, ਕਬੀਲਦਾਰੀ ਮੈਂ ਸਮਾਈ ਐ ਤੈਨੂੰ, ਉਹ ਕਿਵੇਂ ਹਟਾ ਦੂਗੀ?
ਹਟਾ ਦੂਗੀ।
ਕਬੀਲਦਾਰੀ ਤੇਰੇ ਕੋਲ ਰਹੂ।
ਸੌ ਸੌ ਕੁਛ ਬੋਲੀ, ਉਹਨੂੰ ਸਮਝਾ ਪੁੱਤ ਤੂੰ, ਤੇ ਨਾਲੇ ਉਹਨੇ ਜਾਣਾ ਨਹੀਂਗਾ।
ਲੈ ਤੇਰੇ ਕਹੇ ਬਿਨਾਂ ਤਾਈ ਕਿਵੇਂ ਵਗ ਜੂ ਉਹ?
ਹਾਂ ਮੈਂ ਕਹਿ ਕੇ ਆਈ ਆ, ਮੈਂ ਆਖਿਆ ਕੰਮ ਕੌਣ ਕਰੂ, ਜਾ ਮੈਂ ਤੇਰੀ ਮਾਂ ਨੂੰ ਕਹਿ ਦੇ ਇੱਥੇ ਚਾਰ ਦਿਨ ਨੌਕਰ ਭੇਜ ਦੂ ਸਾਡੇ।
ਤੂੰ ਨਹੀਂ ਕਹਿੰਦੀ। ਹਾਂ, ਗੱਲ ਤਾਈ ਦੀ ਇਹ ਤੇਰੀ ਵਧੀਆ, ਤੂੰ ਐ ਵਧੀਆ ਕਰੀ।
ਹਾਂ ਮੈਂ ਦਾ ਵੀ ਕੰਮ ਆਪਣੇ ਤਾਂ ਹੋਰ ਵੀ ਕੰਮ ਬਥੇਰੇ ਆ,
ਉਹ ਤਾਈ, ਆਪਾਂ ਤਾਂ ਦੋਨਾਂ ਨੇ ਲੀਡਰੀ ਕਰਨੀ ਐ, ਆਪਾਂ ਲੀਡਰੀ ਕਰਾਂਗੇ, ਇਹ ਕੀ ਲੀਡਰੀ ਕਰ ਸਕਦੇ ਆ ਸੱਸ ਨੂੰ?
ਲੀਡਰੀ ਕਰਨੀ ਆ, ਇਹ ਕੀ ਕਰ ਸਕਦੀਆਂ?
ਹਾਂ ਹਾਂ ਤਾਈ, ਹੁਣ ਤੂੰ ਕਿੱਧਰ ਜਾਨੀ ਐ?
ਹੂੰ ਮੈਂ ਤਾਂ ਇੱਥੇ ਬਸ ਗੇੜਾ ਮਾਰ ਕੇ ਆਉਣੀ ਆ ਕਿ ਦੋ ਮਿੰਟ
ਉਹ ਤਾਈ ਤੂੰ ਜਾਇਆ ਕਿਸੇ ਪਾਸੇ, ਐਵੇਂ ਨਾ ਤੂੰ ਗੁੱਸਾ ਮੰਨਿਆ ਕਰ।
ਹੋਰ, ਮੈਂ ਤਾਂ ਲੜਾਈ ਦੀ ਮਾਰੀ ਟਲ ਜਾਂਦੀ ਪੁੱਤ ਦੋ ਮਿੰਟ।
ਕੋਈ ਗੱਲ ਨਹੀਂ, ਟਾਲਾ ਹੀ ਚੰਗਾ ਹੁੰਦਾ।
ਹੂੰ ਉਹ ਤੇਰੀ ਮਾਂ ਤਾਂ ਬੋਲਦੀ ਨੀ, ਉਹਨੂੰ ਤਾਂ ਸੌ ਸੌ ਕੁਛ ਕਹਿ ਦਿੰਦੀ ਆ, ਭਗਤਣੀ ਆ, ਖਾਣ ਵਾਲੀ ਆ।
ਉਹ ਤਾਂ ਵਿਚਾਰੀ ਭਗਤਣੀ ਐ, ਉਹ ਤਾਂ ਰੱਬ ਦੀਆਂ ਦਿੱਤੀਆਂ ਖਾਣ ਵਾਲੀ ਐ। ਹਾਂ, ਇਹ ਤਾਂ ਜੇ ਜੇ ਆਪਾਂ ਘਰੇ ਤੇ ਮਾੜੀ ਜਿਹੀ ਨਾ ਲੀਡਰੀ ਕਰੀਏ, ਇਹ ਕਿੱਥੇ ਲੋਟ ਆਉਂਦੀ ਐ?
ਜਾ ਤੂੰ ਸਮਝਾ ਫਿਰ। ਆਉਂਦੀ ਐ ਇਹ ਤਾਂ ਇੰਨਾ ਕੁ ਛੰਡੇ ਬਿਨਾਂ ਲੋਟ ਨਹੀਂ ਆਉਂਦੀ,
ਚੰਗਾ ਤਾਈ, ਤੂੰ ਜਾਇਆ, ਵਧੀਆ ਕਰਿਆ, ਇੰਨਾ ਕੁ ਤੂੰ ਦਾ ਮਾਨ ਤਾਨ ਕਰਨਾ ਹੀ ਸੀਗਾ।
ਕਰਨਾ ਹੀ ਪੈਂਦਾ।
ਲੈ ਤਾਈ, ਉਹ ਤਾਈ ਨੂੰ ਤਾਂ ਐ ਖਬਰੀ ਮੁੰਡਾ ਮੇਰੇ ਬਣੀ ਐ। ਉਹ ਤਾਈ, ਮੈਂ ਤਾਂ ਤੇਰਾ ਤਾਂ ਕਰਦਾ, ਉਹ ਤੇਰੀ ਜ਼ਮੀਨ ਤੇ ਛਾਲਾਂ ਮਾਰਦੇ ਆ, ਨਹੀਂ ਤਾਂ ਖੇਤੀ ਕਿਤੇ ਅੱਧੀ ਰਹਿ ਜੂ, ਫਿਰ ਮੈਂ ਮੈਂ ਕਿਹੜੀਆਂ ਲੀਡਰੀਆਂ ਕਰੂੰਗਾ। ਕੋਈ ਨਹੀਂ, ਮੈਂ ਆਪੇ ਕਹਿ ਦੂੰਗਾ ਹਰਪ੍ਰੀਤ ਨੂੰ, ਮੈਂ ਸਮਝਾਉਂਗਾ ਵੀ ਕੋਈ ਗੱਲ ਨਹੀਂ, ਤਾਈ ਦਾ ਤਾਂ ਸੁਭਾਅ ਹੀ ਆਏ ਐ। ਉਤੋਂ ਤਾਂ ਫਿਰ ਤਾਈ ਨੂੰ ਮਾੜਾ ਜਿਹਾ ਠੰਡਾ ਰੱਖਣਾ ਹੀ ਪੈਂਦਾ ਹੈ, ਕਿਤੇ ਤਾਈ ਨਾ ਹੋ ਜੇ ਹਰਖ ਜੇ, ਕਿਤੇ ਕੱਲ ਨੂੰ ਕਹਦੇ ਲੈ ਮੈਨੂੰ ਅੱਡ ਕਰ ਦੇ ਭਾਈ, ਉਹ ਕੀ ਰਹੂ ਆਪਣੇ ਕੋਲੇ? ਆਪਾਂ ਦਾ ਡੇਢ ਵਾਰ ਆਊ ਇੱਥੇ। ਬੇਬੇ, ਤੂੰ ਇੱਥੇ ਕੌਲੇ ਨਾਲ ਕਿਉਂ ਲੱਗੀ ਖੜੀ ਐ?
ਇਹ ਵੀ ਉਹ ਕਹਿੰਦੀ ਹਰਪ੍ਰੀਤ ਮੈਂ ਜਾਣਾ, ਤੇ ਤਾਈ ਕਹਿੰਦੀ ਮੈਂ ਜਾਣ ਨਹੀਂ ਦਿੰਦੀ, ਉਹਦਾ ਭਰਾ ਆਉਂਦਾ, ਉਹਨੇ ਫੋਨ ਕਰ ਰੱਖਿਆ ਹੈਗਾ, ਕਹਿੰਦੀ ਮੇਰਾ ਭਰਾ ਮੈਨੂੰ ਲੈਣ ਆਉਂਦਾ, ਹੁਣ ਕਿਵੇਂ ਕਰਿਆ ਜਾਵੇ?
ਉਹ ਬੇਬੇ,
ਹਾਂ
ਤੂੰ ਤਾਂ ਭੋਲੀ ਪਾਲੀ ਐ, ਤੈਨੂੰ ਇਹਨਾਂ ਨਾਲ ਗੱਲਾਂ ਦਾ ਕਿੱਥੇ ਪਤਾ ਲੱਗਦਾ।
ਹਾਂ ਹਾਂ
ਉਹ ਤਾਈ ਦੇਖ ਲੈ, ਅੱਧ ਦੀ ਮਾਲਕ ਐ, ਜੇ ਆਪਾਂ ਤਾਈ ਦੀ ਨਹੀਂ ਮੰਨਾਂਗੇ ਫਿਰ ਹੋਰ ਕਿਹਦੀ ਮੰਨਾਂਗੇ?
ਹਾਂ ਹਾਂ ਹਾਂ
ਉਹ ਦੇਖ ਲੈ, ਮੈਨੂੰ ਕਹਿੰਦੀ ਸੀ ਕਿ ਹਰਪ੍ਰੀਤ ਮੈਨੂੰ ਐਂ ਬੋਲਦੀ ਐ, ਐਂ ਬੋਲਦੀ ਐ। ਉਹ ਤੈਨੂੰ ਤਾਂ ਐਂ ਕਹਿੰਦੀ ਸੀ ਕਿ ਤੇਰੀ ਮਾਂ ਦਾ ਰੱਬ ਦੀਆਂ ਦਿੱਤੀਆਂ ਖਾਣ ਲਈ, ਤੈਨੂੰ ਤਾਂ ਕੁਛ ਨਹੀਂ ਕਹਿੰਦੀ ਉਹ।
ਹਾਂ।
ਉਹ ਹਰਪ੍ਰੀਤ ਨੂੰ ਤੂੰ ਸਮਝਾ ਦਿਆ ਕਰ।
ਉਹਨੇ ਫਿਰ ਛੁੱਟੀਆਂ ਚ ਹੁਣ ਜਾਣੇ ਆ, ਚਾਰ ਦਿਨ ਛੁੱਟੀਆਂ ਚ ਜਾ ਆਉਂਦੀ।
ਉਹ ਬੇਬੇ, ਤੂੰ ਤਾਂ ਇੱਕੋ ਹੀ ਗੱਲ ਨੂੰ ਦੱਬੀ ਜਾਨੀ ਐ।
ਹਾਂ,
ਉਹ ਮਾੜਾ ਮੋਟਾ ਤਾਈ ਦਾ ਮਾਨ ਤਾਨ ਕਰ ਦਿਆ ਕਰੋ, ਪੁੱਛ ਲਿਆ ਕਰੋ ਉਹਨੂੰ।
ਉਹ ਕਿਹਾ ਸੀ ਹਰਪ੍ਰੀਤ ਨੂੰ, ਮੈਂ ਕਿਹਾ ਕੋਈ ਨੀ ਤੂੰ ਟਿਕਿਆ ਰੱਖ, ਇਹਦੀ ਭੁਗਦੀ ਆ ਭਾਈ ਘਰੇ।
ਉਹ ਵਡਿਆਈ ਦੀ ਭੁੱਖੀ ਐ, ਵਡਿਆਈ ਦੀ। ਮੈਂ ਤਾਂ ਬਾਹਰ ਲੀਡਰੀਆਂ ਕਰਦਾ, ਉਹ ਘਰ ਦੀ ਲੀਡਰ ਬਣਾਈ ਹੋਈ ਐ, ਮੈਂ ਜਾਣ ਕੀ ਬਣਾਈ ਐ, ਉਹ ਤੈਨੂੰ ਕੀ ਪਤਾ ਐ?
ਹਾਂ ਹਾਂ, ਆਹੋ ਮੈਨੂੰ ਪਤਾ ਹੈ ਤਾਂ ਵੀ ਵਡਿਆਈ ਦੀ ਭੁੱਖੀ ਹੈ ਤੇ ਤਾਈ।
ਹਾਂ, ਮੈਂ ਉਹ ਜਾਣ ਕੇ ਬਣਾਈ ਐ। ਐਨਾਂ ਦੇਖੀ ਉਹ ਫੁੱਲ ਜਾਂਦੀ ਐ ਵੀ ਮੈਂ ਘਰ ਦੀ ਲੀਡਰ ਆਂ।
ਹਾਂ, ਫੁੱਲ ਜਾਂਦੀ ਹੈ, ਲੀਡਰ ਨਹੀਂ ਹੈ।
ਉਹ ਕਹਿੰਦੀ ਤੇਰੀ ਮਾਂ ਤਾਂ ਕੁਛ ਜਾਣਦੀ ਨਹੀਂ। ਮੈਂ ਕਿਹਾ ਮੇਰੀ ਮਾਂ ਤਾਂ ਭੋਲੀ ਬਣੀ ਹੋਈ ਐ।
ਹਾਂ ਹਾਂ, ਔਰ
ਮੈਂ ਕਿਹਾ ਅਸੀਂ ਤਾਂ ਭੋਲੇ ਭਾਲੇ ਬਣੇ ਹੋਏ, ਤੇਰੇ ਨਾਲ ਬਾਹਲੀ ਹੁਸ਼ਿਆਰ ਐ ਉਹ।
ਹਾਂ
ਤੇ ਹੁਣ ਮੈਂ ਤੈਨੂੰ ਐਂ ਕਹਿ ਕੇ ਆਇਆ, ਮੈਂ ਕਿਹਾ ਲੈ ਤਾਈ ਤੇਰੀ ਨਹੀਂ ਗੱਲ ਮੰਨਾਂਗੇ, ਹੋਰ ਕਿਹਦੀ ਮੰਨਾਂਗੇ?
ਆ ਤੂੰ ਹਰਪ੍ਰੀਤ ਨੂੰ ਕਹਿ ਦੀ, ਕਹਿ ਦੇ ਕੋਈ ਨਾ ਜਾ।
ਮੈਂ ਮੈਂ ਉਹਨੂੰ ਮੜੀ ਚੱਕ ਦੇ ਦੇਣਾ, ਫਿਰ ਇਹਨਾਂ ਫੁੱਲ ਜਾਂਦੀ ਐ ਉਹ।
ਫੁੱਲ ਜਾਂਦੀ ਆ ਉਹ, ਮੈਨੂੰ ਪਤਾ ਹੈ, ਤੁਹਾਨੂੰ ਪਤਾ ਉਹਦਾ।
ਉਹ ਪੋਚੀ ਵਾਲੀ ਉਹ ਤਾਂ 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 ਹੀ ਐ ਜਮੇ
ਉਹ ਅੱਛੀ, ਹਾਂ, ਉਹ ਤਾਂ ਪਾਡੀ ਆ।
ਬਾਲੀ ਵੱਡੀਆਂ ਪਾੜ ਬਾਈਆਂ ਮਾਰਦੀ ਐ।
ਤਾਂ ਕਹਿੰਦਾ ਪਾਡੀ ਆ ਗਈ।
ਮੈਨੂੰ ਆਖਿਆ ਤਾਈ ਤੂੰ ਲੀਡਰੀਆਂ ਲੂਡਰੀਆਂ ਕਰਿਆ ਤੇ ਮੈਂ ਆਪੇ ਜਾ ਕੇ ਕਹੂੰਗਾ।
ਹਾਂ, ਆਹੋ, ਉਹ ਅੰਦਰ ਬੈਠੀ ਸਮਝਾਇਆ, ਕਹਿੰਦੇ ਹਰਪ੍ਰੀਤ ਕੋਈ ਨੀ, ਦੋ ਦਿਨ ਠਹਿਰ ਕੇ ਵਗ ਜਾ।
ਉਹ ਹਰਪ੍ਰੀਤ ਕਿੱਥੇ, ਨੂੰ ਮੈਂ ਸਮਝਾਵਾਂ ਸਾਰੀ ਗੱਲਬਾਤ। ਉਹ ਬੇਬੇ ਤੂੰ ਤਾਂ ਨਾ ਦੋਨਾਂ ਦੀ ਗੱਲ ਚ ਹੀ ਨਾ ਆਇਆ ਕਰ, ਪਾਸੀ ਨਿਕਲ ਜਾ ਕਰ।
ਨਾ ਮੈਂ ਤਾਂ ਕੁਝ ਨਹੀਂ ਕਿਹਾ।
ਉਹ ਤਾਂ ਬੈਠੀ ਰਾਮ ਰਾਮ ਕਰੀ ਜਾਇਆ ਕਰ, ਤੈਨੂੰ ਤਾਂ ਲੋੜ ਹੀ ਨਹੀਂ ਪੈਂਦੀ
ਹਾਂ, ਮੈਂ ਤਾਂ ਲੋੜ ਹੀ ਨਹੀਂ ਪੈਂਦੀ। ਮੈਂ ਤਾਂ ਆਖਿਆ ਹੈਗਾ, ਮੈਂ ਕਿਹਾ ਭਾਈ ਆਪੇ ਉਹਨੂੰ ਗੁਰਲਾਲ ਨੂੰ ਮੈਂ ਕਹਿ ਦੇਣੀ ਤੈਨੂੰ ਛੱਡਿਆ ਉਹ ਬਾਹਲਾ ਕਰਦੇ।
ਨਾ। ਉਹ ਕਮਰੇ 'ਚ ਬੈਠੀ ਐ ਸਰਦਾਰਨੀ ਤਾਂ, ਮੈਂ ਉਹਨੂੰ ਆਪੇ ਸਮਝਾਉਂਗਾ।
ਹਾਂ, ਉਹ ਬੈਠੀ ਆ ਉਹਦੇ ਚ ਉਹਦਾ। ਹਾਂ, ਕਮਰੇ ਚ ਬੈਠੀ ਆ।
ਚੰਗਾ ਬੇਬੇ ਤੂੰ ਮੇਰੀ ਗੱਲ ਸੁਣ ਲੈ, ਉਹ ਮੈਥੋਂ ਤਾਂ ਹੋਰ ਹੀ ਲੀਡਰੀਆਂ ਨਹੀਂ ਲੋਟ ਆਉਂਦੀਆਂ, ਮੱਝਾਂ ਮੁੱਝਾਂ ਨੂੰ ਮਾੜਾ ਮੋਟਾ ਸਾਂਭ ਲਿਆ।
ਆਖਿਆ ਉਹਨੂੰ। ਹਾਂ ਹਾਂ, ਕੋਈ ਨੀ, ਮੈਂ ਆਖਿਆ ਸੀ, ਮੈਂ ਕਿਹਾ ਉਹਦੇ ਬੰਦੇ ਦਾ ਕੰਮ ਚੱਲ ਮੈਨੂੰ ਛੱਡ ਦੇ, ਤੇ ਤੈਨੂੰ ਆਖਿਆ ਸੀ ਦੋ ਦਿਨ ਮੈਂ ਹੌਲੀ ਹੌਲੀ ਕਰ ਲੂੰ।
ਹਾਂ ਉਹ ਕੋਈ ਗੱਲ ਨਹੀਂ, ਤਾਈ ਨੂੰ ਤਾਂ ਫਿਰ ਮਾੜੀ ਜਿਹੀ ਮੈਨੂੰ ਚੱਕ ਹੀ ਦੇਣੀ ਪੈਂਦੀ ਐ।
ਚੱਲ ਕੋਈ ਨੀ, ਮੈਂ ਆਹ ਮੈਂ ਦੇਖ ਨੀ ਮੈਂ ਸਾਂ।
ਉਹ ਬੇਬੇ ਤਾਂ ਵਿਚਾਰੀ ਜਮੀ ਭੋਲੀ ਭਾਲੀ ਐ, ਇਹ ਤਾਂ ਬਸ ਰੱਬ ਦੀਆਂ ਦਿੱਤੀਆਂ ਖਾਣ ਵਾਲੀ ਐ, ਕੰਮ ਮਰਜ਼ੀ ਕੋਈ ਮਰਜ਼ੀ ਕਰਾ ਲਓ, ਉਧਰ ਹੀ ਤੁਰ ਜਾਂਦੀ ਐ ਵਿਚਾਰੀ। ਆ ਤਾਈ ਤਾਈ ਨੂੰ ਤਾਂ ਐ ਐ ਇਹ ਸਾਰਾ ਘਰ ਕਿਤੇ ਮੈਂ ਹੀ ਚਲਾਉਣ ਜਾਣਦੀ ਐ, ਕਿਵੇਂ ਫੈਂ ਫੈਂ ਕਰਦੀ ਜਾਂਦੀ ਐ। ਵੱਡੀ ਆ ਗਈ ਇਹ ਲੀਡਰ, ਉਹ ਮੈਂ ਹੀ ਬਣਾਇਆ ਹੋਇਆ ਤੈਨੂੰ ਲੀਡਰ। ਲੀਡਰੀਆਂ ਤੂੰ ਕਿਹੜਾ ਕਰਨ ਜਾਣਦੀ ਸੀ? ਆ ਤੇਰੇ ਦਸ ਕਿੱਲੇ ਲੀਡਰੀਆਂ ਕਰਵਾਉਂਦੇ ਨੇ ਜਿਹੜੀ ਜ਼ਮੀਨ ਐ ਤੇਰੇ ਕੋਲੇ। ਤੂੰ ਇੱਕ ਹਰਪ੍ਰੀਤ ਉਹਨੂੰ ਤਾਂ ਭੋਰਾ ਸਮਝ ਨਹੀਂ ਹੈਗੀ, ਤਾਈ ਨਾਲ ਲੜ ਪੈਂਦੀ ਐ। ਲੈ ਉਹ ਤਾਈ ਦਸ ਕਿੱਲਿਆਂ ਦੀ ਮਾਲਕ ਆ, ਜ਼ਮੀਨ ਬਣਾ ਲੂ, ਮੈਂ ਲੀਡਰੀਆਂ ਕਾਹਤੇ ਕਰੂੰਗਾ? ਠੇਕਾ ਮੰਗ ਲਿਆ ਕਰੂ, ਇਹ ਤਾਂ ਠੇਕਾ ਕਿੱਥੋਂ ਦੇਂਗੀ? ਉਹਨੂੰ ਮੈਂ ਸਮਝਾਉਣਾ ਅੱਜ। ਉਹ ਬਾਹਰ ਨਿਕਲ ਇੱਧਰ, ਕੀ ਕਰੀ ਨਹੀਂ ਅੰਦਰ ਤੂੰ? ਹਰਪ੍ਰੀਤ ਉਰੇ ਆ।
ਆ ਗਿਆ ਫੁਕਰਾ ਕੇ ਮੈਂ ਗਲ ਚ ਪਾ ਕੇ ਪਰਨਾ। ਉਹ ਜੀ ਤਾਂ ਤਾਈ ਹੈ, ਉਹ ਜਾ ਆਪ ਹੈ ਤਾਈ ਦਾ ਚਮਚਾ। ਤੂੰ ਕੀ ਕਹਿਣਾ ਹੈ? ਲਾਤੀਆਂ ਉਹਨੂੰ ਤਾਈ ਨੇ ਉਂਗਲਾਂ, ਕਹਿਤਾ ਉਹ ਤਾਈ ਨੇ ਵੀ ਤੇਰੇ ਘਰ ਵਾਲੀ ਨੂੰ ਰੋਕ ਜਾਂਦੀ ਹੈ, ਮੈਨੂੰ ਕੋਈ ਰੋਕ ਰੁਕ ਨਹੀਂ ਸਕਦਾ, ਮੈਂ ਤਾਂ ਜਾਊਂਗੀ।
ਉਹ ਬੋਲ ਪੈ ਬੋਲ ਪੈ, ਹੋਰ ਬੋਲ ਪੈ, ਹੁਣ ਬੋਲੀ ਜਾ ਤੂੰ।
ਹਾਂ, ਆ ਬੇਬੇ ਤਾਂ ਕਹਿੰਦੀ ਵੀ ਕਿ ਮੁੰਡਾ ਤੈਨੂੰ ਛੱਡਿਆ ਆਊਗਾ। ਐਂ ਤਾਂ ਕੀ ਕਹਿਣਾ ਸੀ ਆ ਕੇ ਵੀ ਕੱਪੜੇ ਪਾ ਲੈ, ਹੋ ਗਈ ਤਿਆਰ, ਮੈਂ ਤੈਨੂੰ ਛੱਡ ਕੇ ਆਵਾਂ।
ਉਹ ਤੂੰ ਤਾਂ ਨਾ ਜਮਾ ਕਮਲੀ ਐ।
ਆਹੋ, ਲੀਡਰੀਆਂ ਕੱਲੀਆਂ ਲੀਡਰੀਆਂ ਲੀਡਰੀਆਂ ਨੇ ਪੱਟੇ ਪਿਓ। ਉਹ ਜੀ ਤਾਂ ਤਾਈ ਹੈ, ਤਾਈ ਤਾਂ ਪਿੰਡ 'ਚ ਲੀਡਰੀ ਕਰਦੀ ਤੁਰੀ ਫਿਰਦੀ ਐ ਤੇ ਤੂੰ ਉਹੀ ਕਰਦਾ ਫਿਰਦਾ, ਫੋਕੀ ਲੀਡਰੀ ਐ ਤੇਰੇ ਕੋਲੇ।
ਉਹ ਮੇਰੀ ਗੱਲ ਸੁਣ,
ਨਾਲੇ ਘਰੇ ਕਰਦੀ ਐ ਸਾਡੇ ਤੇ ਚੌਧਰ। ਹਕਾਰੀ ਆ ਉਹ ਬੁੜੀ ਹਕਾਰੀ।
ਉਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੱਤਾ ਨਾ ਲੱਕ ਤੂੰ ਜਾਦੇ, ਮੇਰੀ ਗੱਲ ਸੁਣ ਲੈ।
ਹਾਂ, ਮੈਂ ਤੱਤਾ ਲੱਗਦੀ ਆ ਕਿ ਤਾਈ ਲੱਗਦੀ ਆ? ਪਹਿਲਾਂ ਮੈਨੂੰ ਐਂ ਦੱਸ, ਪਹਿਲਾਂ ਐਂ ਦੱਸ। ਤਾਈ ਦਾ ਆਪਦੀ ਨੂੰਹ ਤੇ ਤਾਂ ਜ਼ੋਰ ਨਹੀਂ ਚੱਲਦਾ, ਆਪਦੀ ਤਾਂ ਸ਼ਹਿਰ 'ਚ ਬੈਠੀ ਐ ਤਾਈ। ਉਹੀ ਗੱਲ, ਉਹਦੇ ਕੋਲੇ ਤਾਂ ਖੜਦੀ ਨੀ, ਉਹ ਤਾਂ ਪਾਣੀ ਦਾ ਗਲਾਸ ਨੀ ਪੁੱਛਦੀ ਤਾਈ ਨੂੰ, ਇੱਥੇ ਆ ਕੇ ਲੀਡਰੀ ਕਰਦੀ ਐ ਮੇਰੇ ਤੇ।
ਉਹ ਤੂੰ ਹੁਣ ਬੋਲੀ ਜਾਏਂਗੀ ਕਿ ਮੈਨੂੰ ਹੀ ਬੋਲਣ ਦੇਂਗੀ?
ਬੋਲ ਪਾ, ਬੋਲਣ ਨੂੰ ਕਿ ਤੇਰਾ ਮੂੰਹ ਆਂਦਾ? ਤੂੰ ਸੁਣਾ ਦੇ ਜਿਹੜੀਆਂ ਸੁਣਾਉਣੀਆਂ।
ਮੇਰੀ ਗੱਲ ਸੁਣ ਲੈ, ਉਹ ਮੇਰੀ ਗੱਲ ਸੁਣ ਲੈ, ਉਹ ਮੈਂ ਕੋਈ ਤਾਈ ਦਾ ਨਹੀਂ ਹੈਗਾ, ਮੈਂ ਤਾਂ ਤੁਹਾਡੇ ਹੀ ਰਹੂੰ, ਤਾਈ ਦਾ ਨਹੀਂ ਮੈਂ ਬਣਦਾ।
ਪਹਿਲਾਂ ਤਾਈ ਨੇ ਸੁਣਾ ਤਾ, ਹੁਣ ਤੂੰ ਸੁਣਾ ਦੇ।
ਉਹ ਮੈਂ ਤਾਂ ਸਿਆਸਤ ਕਰਦਾ, ਸਿਆਸਤ ਉੱਤੋਂ ਉੱਤੋਂ ਤਾਈ ਬਣੀ ਰਹਿਣਾ, ਉੱਤੋਂ ਉੱਤੋਂ।
ਸਾਨੂੰ ਤਾਂ ਵੇਖ ਸਿਆਸਤ, ਸਾਨੂੰ ਤਾਂ ਸਿਆਸਤਾਂ ਦੇਖ ਆਉਂਦੀਆਂ ਨਹੀਂ, ਅਸੀਂ ਤਾਂ ਸਿੱਧੀ ਗੱਲ ਕਰਨਾ ਚਾਹੁੰਦੇ ਆ। ਮੈਂ ਤੈਨੂੰ ਦੱਸਾਂ, ਸਿੱਧੀ ਆ ਜਾ, ਐਂ ਕਰ ਤਾਈ ਨਾਲ ਜਾਬੀ ਨਿਮੇੜ ਦੇ, ਸਿੱਧੀ ਆ ਜਾ, ਮੰਨ ਲਾ ਜਿਵੇਂ ਮੈਂ ਕਹਿੰਦੀ ਉਵੇਂ ਕਰ ਲਾ, ਤਾਈ ਨੂੰ ਅੱਡ ਹੋ ਜਾ।
ਉਹ ਜੇ ਤੁਹਾਨੂੰ ਠੀਕ ਹੈ, ਠੀਕ ਹੈ।
ਹਾਂ, ਤਾਈ ਦੀ ਤਾਈ ਨੂੰ ਦੇ ਦੇ ਜ਼ਮੀਨ ਵੰਡ ਕੇ, ਆਪਣੀ ਆਪਾਂ ਉਹ ਕਰ ਲਾਂਗੇ।
ਤੂੰ ਤਾਂ ਹੂੰ
ਤਾਈ ਭਾਵੇਂ ਤਾਂ ਇੱਥੇ ਰਹੇ, ਆਪਦੀਆਂ ਦੋ ਰੋਟੀਆਂ ਪਕਾ ਕੇ ਖਾਵੇ ਤੇ ਭਾਵੇਂ ਰਹੇ ਆਪਦੇ ਮੁੰਡੇ ਕੋਲੇ।
ਉਹ ਕਮਲੀਏ, ਇਹੀ ਗੱਲਾਂ ਦਾ ਕਰਨ ਨੂੰ ਤਾਈ ਫਿਰਦੀ ਹੈ ਜਿਹੜੀਆਂ ਤੂੰ ਆਪਦੇ ਮੂੰਹ ਨਾਲ ਕਹੀ ਜਾਂਦੀ ਐ। ਉਹ ਮੇਰੀ ਤਾਂ ਲੀਡਰੀ ਖੁਰਜੂ ਉਹਦੀ, ਦਸ ਕਿੱਲੇ ਤਾਈ ਦੇ ਨਾਂ ਨੇ, ਦਸ ਕਿੱਲੇ ਆਪਣੇ, ਦਸ ਕਿੱਲਿਆਂ ਨਾਲ ਮੈਂ ਕੀ ਕਰੂੰਗਾ?
ਅੱਛਾ, ਤੇਰੇ ਤਾਂ ਬਸ ਕੱਲੀ ਆਹੀ ਲੀਡਰੀ ਪੱਲੇ ਐ ਵੀ ਮੈਂ ਵੀਹ ਕਿੱਲਿਆਂ ਦੀ ਖੇਤੀ ਕਰਦਾ, ਪਿੰਡ 'ਚ ਮੈਂ ਵੀਹ ਕਿੱਲਿਆਂ ਵਾਲਾ ਕਹਾਉਣਾ ਵੀ ਮੇਰੇ ਕੋਲੇ ਵੀਹ ਕਿੱਲੇ ਐ।
ਉਹ
ਆਹੀ ਹਵਾ 'ਚ ਤੁਰਿਆ ਫਿਰਦਾ, ਤੇਰੇ ਤਾਂ ਦਸ ਹੀ ਰਹਿਣਗੇ।
ਤੈਨੂੰ ਪਤਾ ਹੈ ਦਸ ਕਿੱਲਿਆਂ ਦਾ ਕਿੰਨਾ ਠੇਕਾ ਬਣ ਜੂ?
ਹਾਂ,
ਦਿੱਤਾ ਨਹੀਂ ਜਾਣਾ ਤੇਥੋਂ।
ਕਿਉਂ ਨਹੀਂ ਦਿੱਤਾ ਜਾਣਾ?
ਪੰਜ ਰੁਪਈਆਂ ਦੀ ਬਣ ਜਾ ਕਰੂ ਪੰਡ।
ਆਪਾਂ ਤਾਂ ਦੇਖ ਠੇਕਾ ਦੇ ਦੇਣਾ, ਪਤਾ ਪੰਜ ਰੁਪਈਆਂ ਦੀ ਦੇ ਦਿਆ ਕਰਾਂਗੇ, ਘੱਟ ਖਾ ਲਾਂਗੇ, ਘੱਟ ਪੀ ਲਾਂਗੇ, ਘੱਟ ਕੋਈ ਗੱਲ ਖਰਚਾ ਕਰ ਲਾਂਗੇ।
ਉਹ ਕਮਲੀਏ, ਆਪਣਾ ਦਾ ਇੰਨਾ ਖਰਚਾ ਘਰ ਦਾ, ਵੀਹ ਕਿੱਲਿਆਂ ਦਾ ਨਿਰਵਾਹ ਮਸਾਂ ਹੁੰਦਾ, ਦਸ ਕਿੱਲਿਆਂ ਦਾ ਆਪਾਂ ਕਿੱਥੋਂ ਕਰ ਲਾਂਗੇ?
ਤਾਂ ਇਹਨਾਂ ਨਿਮੇੜ ਲਾ ਲੈ।
ਅੱਧੀ ਆਮਦਨ ਰਹੀ ਉਹ ਅੱਧੀ।
ਕਾਹਦਾ ਖਰਚਾ? ਖਰਚੇ ਨੂੰ ਸਾਨੂੰ ਕਿਹੜਾ ਤੂੰ ਨਿੱਤ ਲੀੜਾ ਕੱਪੜਾ ਲਿਆ ਕੇ ਦਿੰਨਾ? ਸਾਨੂੰ ਤਾਂ ਛੇ ਮਹੀਨਿਆਂ ਤੋਂ ਨਹੀਂ ਲੈ ਕੇ ਜਾਂਦਾ।
ਓਏ ਮੇਰੀ ਗੱਲ ਸੁਣ ਲੈ, ਤਾਈ ਦੇ ਕੱਪੜਿਆਂ 'ਚ ਮੱਚੀ ਜਾਂਦੀ ਹੈ ਤੂੰ।
ਹਾਂ,
ਉਹ ਕਿੰਨੇ ਕੁ ਸੂਟ ਪਾ ਲੈਂਦੇ ਤਾਈ?
ਆ ਦੇਖ ਲਾ, ਆ ਮੇਰੇ ਤਾਂ ਉਹ ਮੈਂ ਤਾਂ ਪੇਕੀ ਜਾਂਦੀ ਆ, ਮੇਰੇ ਕੋਲ ਤਾਂ ਤਾਂ ਵੀ ਆ ਚਾਰ ਸੌ ਵਾਲਾ ਛੂਟ ਹੈ ਸੂਤੀ, ਤੇ ਤਾਈ ਦੇ ਲਾ ਘਰੇ ਕਿਵੇਂ ਬਣੀ ਫਿਰਦੀ ਐ।
ਉਹ ਮਾੜੀ ਮੋਟੀ ਅਕਲ ਨੂੰ ਹੱਥ ਮਾਰ ਲਿਆ ਕਰ, ਸਿਆਸਤ ਤੋਂ ਕੰਮ ਲੈ ਲੈ, ਮਾੜਾ ਜਿਹਾ ਪੈਰੀਂ ਹੱਥ ਲਾ ਲਿਆ ਕਰ ਤਾਈ ਦੇ।
ਹਾਂ, ਮੈਥੋਂ ਨਹੀਂ ਲੱਗਦੇ ਪੈਰੀ ਪੂਰੀ ਹੱਥ।
ਕਹੇ ਤਾਈ ਜਿਵੇਂ ਤੂੰ ਕਹੇਂਗੇ ਉਵੇਂ ਹੀ ਕਰਾਂਗੇ।
ਉਹ ਤਾਂ ਤੂੰ ਤੇ ਬੇਬੀ ਸੀ, ਤੂੰ ਤੇ ਬੇਬੇ ਨੇ ਚੜਾਈ ਐ ਸਿਰ ਤੇ, ਤੁਸੀਂ ਲਾਉਂਦੇ ਸੀ ਤਾਈ ਦੇ ਪੈਰੀਂ ਹੱਥ, ਮੈਥੋਂ ਨਹੀਂ ਲੱਗਦੇ ਲੁਕਦੇ। ਮੈਂ ਤੈਨੂੰ ਦੱਸਾਂ, ਮੈਂ ਤਾਂ ਜਮਾ ਸਿੱਧੀ ਹੁੰਨੀ ਆ ਉਹਨੂੰ, ਮੈਂ ਤਾਂ ਜਮਾ ਨਹੀਂ ਦਬਦੀ ਉਹ ਤੋਂ,
ਉਹ ਤੈਨੂੰ ਦਬਣਾ ਪਊਗਾ ਜੇ ਤੂੰ ਨਾ ਦਵੇਂਗੀ ਨਾ।
ਮੈਂ ਨਹੀਂ ਦਬਦੀ। ਫਿਰ ਕਿਉਂ ਦਬਾਂ ਮੈਂ? ਮੇਰੇ ਪਿਓ ਨੇ ਦਸ ਕਿੱਲਿਆਂ ਤੇ ਰਿਸ਼ਤਾ ਕਰਿਆ ਮੇਰਾ, ਮੇਰਾ ਕਿਹੜਾ ਵੀਹ ਤੇ ਕਰਿਆ ਵੀ ਤਾਏ ਦੇ ਵਾਹਨ ਦੇਖ ਕੇ ਕਰੇ।
ਉਹ ਮੇਰੀ ਤਾਂ ਗੱਲ ਸੁਣ ਲੈ, ਤੇਰੇ ਪਿੰਡ ਦਾ ਦਸ ਕਿੱਲਿਆਂ ਤੇ ਕਰਿਆ ਰਿਸ਼ਤਾ, ਉਹ ਮੈਂ ਤਾਂ ਹੁਣ ਵੀਹ ਦਾ ਮਾਲਕ ਬਣਿਆ ਬੈਠਾ, ਵੀਹ ਦਾ, ਤੈਨੂੰ ਕੀ ਮਾੜਾ ਹੈ?
ਭੁਲੇਖਾ ਕੱਢ ਦੇ ਮਾੜਾ ਮੋਟਾ, ਦਿਮਾਗ ਖੋਲ ਆਪਦਾ। ਵੀਹ ਕਿੱਲੇ ਨਹੀਂ ਹੈਗੇ ਤੇਰੇ, ਤੇਰੇ ਦਸ ਕਿੱਲੇ ਆ, ਤੇਰੇ ਦਸ।
ਉਹ ਕੌਣ ਕਹਿੰਦਾ ਦਸ ਨੇ?
ਹਾਂ
ਤੈਨੂੰ ਪਤਾ ਜਦੋਂ ਜੱਟ ਫਸਲ ਵੇਚ ਕੇ ਆਉਂਦਾ ਹੈ ਵੀਹ ਕਿੱਲਿਆਂ ਦੀ।
ਨਾ ਨਾ ਜੱਟ ਦੇ ਤਾਂ ਜਣੇ ਦੀ ਫਸਲ ਵੇਚ ਕੇ ਹੱਥ 'ਚ ਪੈਸੇ ਹੁੰਦੇ, ਜਾਂ ਮੇਰੇ ਹੱਥ 'ਚ ਦਿੰਨਾ ਗੁੱਟੀ ਜਾਂ ਬੇਬੇ ਦੇ ਦਿੰਨਾ ਪੈਸੇ, ਤਾਂ ਤੂੰ ਤਾਈ ਨੂੰ ਫੜਾ ਦੇਣੇ।
ਉਹ ਤਾਈ ਤਾਈ ਨੇ ਕਿ ਪੈਸੇ ਖਾਣੇ ਨੇ, ਇੰਨੇ ਨਾਲ ਮਾੜੀ ਜੀ ਫੁੱਲ ਜਾਂਦੀ ਹੈ ਤਾਈ।
ਖਾਣੀ ਨਾ। ਆਹੋ, ਮੈਂ ਤੈਨੂੰ ਦੱਸਾਂ, ਐ ਨਹੀਂ ਪਤਾ ਚੱਕ ਚੱਕ ਉੱਥੇ ਫੜਾਈ ਜਾਂਦੀ ਹੋਵੇ, ਉੱਥੇ ਬੈਂਕਾਂ ਭਰ ਲੈਣਾ ਆਪਦੀਆਂ, ਆਪਾਂ ਉਹੀ ਗਰੀਬ ਦੇ ਗਰੀਬ ਰਹਿ ਜਾਈਏ। ਦਸ ਕਿੱਲਿਆਂ ਦਾ ਕਾਹਦਾ ਮਾਨ ਕਰਦੇ?
ਉਹ ਮਾੜੀ ਮੋਟੀ ਅਕਲ ਨੂੰ ਹੱਥ ਭਰ ਲੈ, ਮੈਥੋਂ ਕੋਈ ਗੱਲਾਂ ਸਿੱਖ ਲਿਆ ਕਰੋ ਜੇ ਨਹੀਂ ਤੁਸੀਂ ਜਾਣਦੀਆਂ, ਕੋਈ ਕਰ ਲੋ ਦੋ ਭੋਰਿਆਂ ਦੀ ਸਿਆਸਤ।
ਦੱਸ ਦੇ ਫਿਰ ਕੀ ਸਿਆਸਤ ਕਰੀਏ ਹੁਣ ਅਸੀਂ?
ਉਹ ਆਹੀ ਸਿਆਸਤ ਬਸ ਉੱਤੋਂ ਉੱਤੋਂ, ਜਿਵੇਂ ਮੈਂ ਕਿਹਾ ਤਾਈ ਮੈਂ ਤਾਂ ਤੇਰੇ ਬੰਨੀ ਆ, ਬਸ ਐਂ ਕਹਿਣਾ, ਇੰਨੇ ਤਾਈ ਭੁੱਲ ਜਾਂਦੀ ਐ।
ਉੱਤੋਂ ਆਤੋਂ ਤਾਈ ਨਾਲ ਬੰਨੀ ਨਹੀਂ ਹੈਗਾ, ਤਾਈ ਨਾਲ ਤਾਂ ਤੂੰ ਵਿੱਚੋਂ ਵੀ ਐ।
ਉਹ ਨਹੀਂ ਵਿੱਚੋਂ
ਪੈਸੇ ਤਾਂ ਤਾਈ ਨੂੰ ਫੜਾਉਣਾ। ਮੈਨੂੰ ਐ ਦੱਸ, ਜਿਹੜੀ ਫਸਲ ਵੇਚ ਕੇ ਆਉਣਾ ਤੇ ਉਹਦੇ ਹਿਸਾਬ ਕਿਹਨੂੰ ਦਿੰਨਾ? ਤਾਈ ਨੂੰ ਦਿੰਨਾ ਆ ਕੇ, ਤਾਈ ਕੋਲੇ ਸਾਰਾ ਪੈਸਾ ਧੇਲੀ ਫੜਾਉਣਾ। ਹੋਰ ਮੁਕਾ ਛੱਡ, ਤਾਈ ਮੇਰੇ ਨਾਲ ਟੂਮਾ ਵੀ ਉਹ ਵੀ ਦੱਬੀ ਬੈਠੀ ਐ, ਉਹ ਵੀ ਆਪਦੀ ਪੇਟੀ 'ਚ ਧਰੀ ਬੈਠੀ ਐ, ਕਹਿੰਦੀ ਮੈਂ ਤਾਂ ਤੇਰੀ ਸੱਸ ਨੂੰ ਤਾਂ ਸਾਂਭਣ ਦਾ ਹੀ ਨਹੀਂ ਪਤਾ।
ਉਹ ਕਮਲੀਏ, ਓਏ ਉਹ ਤਾਂ ਆਪਾਂ ਸਾਂਭ ਸਭਈਏ ਤੇ ਰੱਖੀ ਹੋਈ ਐ, ਉਹ ਕਿਹੜਾ ਕੁਛ ਖਾ ਲੂਗੀ?
ਤੇਰੇ ਵਰਗੇ ਕਮਲੇ ਬੰਦੇ ਨੂੰ ਨਾ ਸਾਂਭ ਹੋਈਏ ਤਾਂ ਉਦੋਂ ਪਤਾ ਲੱਗਦਾ ਜਦੋਂ ਲੈ ਕੇ ਤਿੱਤਰ ਹੋ ਜਾਂਦਾ ਅਗਲਾ।
ਜਾ ਜਾ ਜਾ, ਮੇਰੇ ਵਾਸਤੇ ਚਾਹ ਬਣਾ ਕੇ ਲਿਆ, ਖੜੀ ਹੋ।
ਮੈਂ ਤਾਂ ਇਹਦੇ ਪੇਕੀ ਜਾਣਾ, ਮੈਂ ਤੈਨੂੰ ਦੱਸਾਂ ਪੇਕਿਆਂ ਦਾ ਹੱਲ ਕਰ ਮੇਰਿਆਂ ਦਾ।
ਤੂੰ ਤਾਂ ਐਵੇਂ ਹੀ ਬੋਲੀ ਜਾਂਦੀ ਐ। ਉਹ ਕੋਈ ਨੀ, ਪੇਕਿਆਂ ਦਾ ਹੱਲ ਤਾਂ ਆਪੇ ਤਾਈ ਕਰੂ, ਜਿੰਨਾ ਚਿਰ ਤਾਈ ਨੀ ਜਿੰਨਾ ਚਿਰ ਨਹੀਂ ਜਾ ਸਕਦੀ ਤੂੰ।
ਹਾਂ, ਅੱਛਾ, ਹੁਣ ਮੈਂ ਤਾਈ ਦੇ ਕਹੇ ਤੋਂ ਜਾਉਂ ਪੇਕਿਆਂ ਨੂੰ?
ਜਾਂ ਚਾਹ ਲਿਆ ਮੇਰੇ ਵਾਸਤੇ ਬਣਾ ਕੇ।
ਦੇਖ, ਬੇਬੇ ਨੇ ਮੈਨੂੰ ਤਾਂ ਕਿਹਾ ਸੀ ਵੀ ਮੈਂ ਮੁੰਡੇ ਨੂੰ ਪੁੱਛਦੀ ਆ।
ਉਹ ਤੂੰ ਵਗ ਜਾ, ਮੈਂ ਜਾਣਾ ਹੈਗਾ ਕਿਤੇ, ਤੂੰ ਵਗ ਜਾ, ਚਾਹ ਬਣਾ ਕੇ ਲਿਆ ਕੁੱਟ ਮੇਰੇ ਵਾਸਤੇ।
ਵੱਡਾ ਆ ਗਿਆ ਲੀਡਰ ਇਹ, ਬਣਾ ਦੇ ਇਹਨੂੰ ਚਾਹ।
ਉਹ ਕਾਮਲੇ ਟੱਬਰ ਨਾਲ ਕਿੱਥੋਂ ਬਾਹ ਪੈ ਗਿਆ। ਉਹ ਕੱਲਾ ਮੈਂ ਸਿਆਸਤਦਾਨ ਕੀ ਕਰੂੰ ਇਸ ਘਰ 'ਚ? ਮੈਂ ਸਿਆਸਤਾਂ ਕਰਕੇ ਕੀ ਕਰੂੰਗਾ? ਉਹ ਮੈਨੂੰ ਤਾਂ ਐਂ ਲੱਗਦਾ ਹੈ ਵੀ ਜੇ ਤਾਈ ਨਾਲ ਇਹ ਐਂ ਲੜਦੀਆਂ ਰਹੀਆਂ ਨਾ, ਮੇਰੀ ਤਾਂ ਨੰਬਰਦਾਰੀ ਖੋਰ ਹੀ ਦੇਣਗੀਆਂ ਇਹ।
ਲੈ, ਆ ਮਾਇਆ ਪਤਾ ਨੀ ਕੀ ਕਰਨ ਲਾਤੀ ਹੁਣ ਹਰਪ੍ਰੀਤ ਨੇ। ਕੀ ਕਰਨ ਲਾਤੀ ਹੁਣ ਤੈਨੂੰ?
ਉਰੇ ਆ, ਕੁਛ ਨੀ ਕਰਦੀ, ਆ ਜਾ, ਬਹਿ ਜਾ, ਲੈ ਕੁਰਸੀ ਲੈ ਲਾ।
ਕੁਰਸੀ ਤਾਂ ਬਸ ਕੋਈ ਨੀ ਆ ਪਈ ਹੈਗੀ।
ਕੋਈ ਤੂੰ ਲੈ ਲਾ ਕੁਰਸੀ, ਇਹ ਤਾਂ ਟੁੱਟੀ ਆ।
ਚੱਲ ਬਸ ਮੈਂ ਤਾਂ ਖੜ ਜੂ, ਬਹਿ ਜਾ ਬਹਿ ਜਾ ਬਹਿ ਜਾ।
ਨਹੀਂ, ਇਹ ਤੇ ਬਹਿ ਜਾ ਤੂੰ, ਤੂੰ ਬੈਠ ਤਾਂ ਸਹੀ, ਇਹ ਤੇ ਬੈਠ ਕੁਰਸੀ ਤੇ।
ਕੋਈ ਨੀ ਤੂੰ ਬੈਠ, ਤੂੰ ਖੜਾਂਗੀ। ਅੱਛਾ ਹੈ,
ਕੋਈ ਨਾ, ਮੈਂ ਬਹਿ, ਮੈਂ ਵੀ ਗੰਢੇ ਲੋਟ ਕਰਦੀ ਸੀਗੀ, ਫਿਰ ਛਿਲਕਾ ਜਿਹਾ ਬਣਿਆ ਪਿਆ ਇਹਨਾਂ ਤੇ।
ਪਹਿਲਾਂ ਮੇਰੀ ਗੱਲ ਸੁਣ।
ਹਾਂ।
ਮੈਂ ਤੇਰੀ ਨੂੰਹ ਤਾਂ ਬਾਹਲੀ ਭੈੜੀ ਹੈਗੀ, ਬੜਾ ਹੀ ਲੜਦੀ ਹੈ ਮੇਰੇ ਨਾਲ ਤਾਂ। ਮੇਰੀ ਨੂੰਹ ਤਾਂ ਇੰਨਾ ਕਦੇ ਬੋਲੀ ਨੀ ਗੀ।
ਨੀ ਭੈਣੇ, ਬਸ ਪੁੱਛੀ ਨਾ ਤੂੰ, ਮੈਂ ਤਾਂ ਤੇਰੇ ਮੂਹਰੇ ਹੁਣ ਟਾਈਮ ਕਰ ਲਿਆ ਪੂਰਾ।
ਕਰ ਮੇਰੀ ਗੱਲ ਸੁਣ, ਮੇਰੇ ਮੂਹਰੇ ਕਾਹਦਾ ਕਰ ਲਿਆ? ਆਪਾਂ ਤਾਂ ਵਧੀਆ ਟਾਈਮ ਪਾਸ ਕੀਤਾ ਸੀਗਾ। ਹੂੰ?
ਹੋਰ ਤੇ ਤੂੰ ਹੁਣ ਐ ਕਰ, ਉਹਨੂੰ ਵਗ ਜਾਣ ਦੇ ਦੋ ਦਿਨ, ਵਗ ਜਾਣ ਦੇ ਪਹਿਲੇ ਛੁੱਟੀਆਂ 'ਚ, ਆਪਾਂ ਦੋਨੇ ਰਲ ਮਿਲ ਕੇ ਕੰਮ ਕਰ ਲਾਂਗੇ।
ਮੇਰੀ ਗੱਲ ਸੁਣ ਲੈ, ਸਿਰ ਨਾ ਚੜਾ ਉਹਨੂੰ। ਅੱਜ ਤਾਂ ਦੋ ਦਿਨ ਜਾਊਗੀ, ਮਹੀਨਾ ਮਹੀਨਾ ਲਾਇਆ ਕਰੂਗੀ, ਫਿਰ ਕੰਮ ਕੌਣ ਕਰੂਗਾ? ਤੂੰ ਤੇ ਇੱਥੇ ਤਾਂ ਹੁੰਦਾ ਨੀ, ਤੇਰੇ ਤਾਂ ਆਪ ਗਿੱਟੇ ਗੋਡੇ ਦੁਖਦੇ ਆ। ਮੈਂ ਤਾਂ ਤੇਥੋਂ ਕਦੇ ਇੰਨਾ ਕਰਾਇਆ ਵੀ ਨਹੀਂ ਸੀ। ਆਪਾਂ ਤਾਂ ਗੋਹੇ ਕੂੜੇ ਵਾਲੀ ਪਹਿਲਾਂ ਲਾ ਲੈਂਦੇ ਸੀ ਵੀ ਚੱਲ ਹੁਣ ਇਹ ਆਈ ਹੈ, ਵਿਹਲੀ ਰਹਿੰਦੀ ਹੈ, ਵੀ ਸਾਰਾ ਕੰਮ ਕਰ ਲਿਆ ਕਰੂਗੀ।
ਹੋਰ
ਹੁਣ ਇਹ ਛੁੱਟੀਆਂ 'ਚ ਡੌਰ ਚੱਕ ਲੈਂਦੀ ਆ। ਕੀ ਹੋ ਗਿਆ ਜੇ ਛੁੱਟੀਆਂ ਮਿਲ ਗਈਆਂ? ਘਰੇ ਵੀ ਕੰਮ ਹੁੰਦੇ ਆ।
ਆਖਿਆ ਇਹਨੂੰ ਮੈਂ ਵੀ ਆਪਾਂ ਖੇਤੀ ਕਰਦੇ ਆ ਭਾਈ, ਆਪਾਂ ਨੂੰ ਸਰਦਾ ਨੀ ਕੰਮ ਬਿਨਾਂ ਹੈ।
ਸਰਦਾ ਨੀ।
ਆਪਾਂ ਕੰਮ ਸਾਰਾ ਦਿਨ ਘਰੇ ਕਰਨ ਵਾਲਾ ਪਿਆ, ਪਸ਼ੂਆਂ ਦਾ ਵੀ ਹੈ, ਖੇਤ ਦਾ ਵੀ, ਕਦੇ ਚਾਹ ਕਰਦੇ ਨੂੰ ਮੁੰਡੇ ਨੂੰ, ਕਦੇ ਰੋਟੀਆਂ ਪਕਾ ਦੇ, ਕਦੇ ਦਿਹਾੜੀਆਂ ਆ ਗਈਆਂ।
ਮੈਨੂੰ ਕਹਿੰਦੀ ਤੂੰ ਪਿੰਡ ਵਗ ਜਾ ਫਲਾਨਾ, ਤਾਂ ਮੈਨੂੰ ਤਾਂ ਸੌ ਸੌ ਕੁਛ ਬੋਲੀ, ਕਹਿੰਦੀ ਮੁੰਡੇ ਕੋਲੇ ਵਗ ਜਾ।
ਲੈ, ਆਇਆ ਨੀ, ਮੱਤ ਨੀ ਹੈਗੀ, ਸੂਹ ਘੱਟ ਹੈ।
ਮੇਰਾ ਤਾਂ ਮੁੰਡਾ ਨੀ ਮੂਹਰੇ ਬੋਲਦਾ, ਨਾ ਮੇਰੇ ਨੂੰਹ ਮੂਹਰੇ ਬੋਲੇ। ਮੈਨੂੰ ਤਾਂ ਬਲਾਈ ਅਸਤ ਅਸਤ ਕਰਦੇ ਹੈਗੇ। ਆਹ ਦੇਖ ਲੈ, ਕੱਲ ਦੀ ਭੂਤ ਨਹੀਂ ਸੀ ਮੈਂ ਚੱਦ ਆਪਣੀ ਤਾਂ ਦੇਖ ਲੈ ਗੱਲ ਹੀ ਨਹੀਂ ਸੁਣਦੀ ਗੀ। ਹੂੰ?
ਹੁਣ ਦੇਖ ਗੱਲਾਂ ਨੀ ਕੁਛ ਕਹਿ ਤੈਨੂੰ, ਮੈਂ ਨੀ ਕੁਛ ਕਹਿੰਦੀ, ਆਪਾਂ ਤਾਂ ਦੇਖ ਵਧੀਆ ਰਹਿੰਦੇ ਆ ਤੇ।
ਆਪਾਂ ਤਾਂ ਵਧੀਆ ਘਰ ਹੁਣ ਤੱਕ ਚਲਾਇਆ। ਮੈਨੂੰ ਕਹਿੰਦੀ ਕਬੀਲਦਾਰੀ ਤੇਰੇ ਹੱਥ 'ਚ ਆ, ਹੁਣ ਇਹਨੂੰ ਆ ਵੀ ਮੈਂ ਆਪਦੇ ਹੱਥ 'ਚ ਕਰਾਂ।
ਹਾਂ, ਇਹਦਾ ਹੁਣ ਨੂੰ ਆਈ ਹੁੰਦਾ ਹੈਗਾ ਵੀ ਮੇਰੇ ਹੱਥ 'ਚ ਹੋਵੇ ਕਬੀਲਦਾਰੀ।
ਮੇਰੀ ਗੱਲ ਸੁਣ ਲੈ, ਆਪਾਂ ਤਾਂ ਨਹੀਂ ਲਾਏ ਸੀ ਦੋ ਰੁਪਏ ਕਦੇ। ਇਹ ਤਾਂ ਭੈਣੇ ਹਜ਼ਾਰ ਹਜ਼ਾਰ ਦੇ ਸੂਟ ਮੰਗਾ ਕੇ ਪਾਉਂਦੀ ਆ, ਆਨਲਾਈਨ ਵਾਲਾ ਬਾਹਰ 'ਚ ਹੀ ਖੜਾ ਰਹਿੰਦਾ ਗਾ।
ਹਾਂ,
ਮੈਂ ਕਿੱਥੋਂ ਦੇ ਮੈਂ ਉਹਨੂੰ ਪੈਸੇ?
ਫਿਰ ਤੂੰ ਹੀ ਦਿੰਨੀ ਆਏਗੀ, ਮੈਨੂੰ ਤਾਂ ਪਤਾ ਹੀ ਨਹੀਂ ਕਦੋਂ ਇਹ ਆਨਲਾਈਨ ਮੰਗਾ ਲੈਂਦੀ ਹੈਗੀ, ਤੈਨੂੰ ਹੀ ਪਤਾ, ਤੁਸੀਂ ਮੰਗਾਉਂਦੀਆਂ ਰਹਿੰਦੇ ਹੋ ਦੋਨੇ ਜਾਣੀਆਂ, ਮੈਂ ਤਾਂ ਤੁਹਾਨੂੰ ਕਦੇ।
ਆਰਡਰ ਕਰ ਦਿੰਦੀ ਆ, ਮੈਨੂੰ ਕਹਿੰਦੇ ਤਾਈ ਪੈਸੇ ਦੇ ਦੇ। ਇੱਕ ਦੋ ਵਾਰ ਤਾਂ ਭੈਣੇ ਮੈਂ ਦੇ ਤੇ, ਹੁਣ ਰੋਜ਼ ਮੈਂ ਕਿੱਥੋਂ ਦੇਵਾਂ ਪੈਸੇ?
ਅੱਛਾ,
ਕਬੀਲਦਾਰੀ ਦੇਖ ਲੈ, ਤੈਨੂੰ ਪਤਾ ਕਿੱਡੀ ਹੈਗੀ ਹੈ।
ਹਾਂ,
ਸੱਜੇ ਪਾਸੋਂ ਕਦੇ ਖੱਬੇ ਪਾਸੋਂ, ਚਾਹ ਗੁੜ ਵੀ ਚਾਹੀਦਾ, ਦਵਾਈਆਂ ਵੀ ਚਾਹੀਦਾ, ਸਭ ਕੁਝ ਚਾਹੀਦਾ।
ਚੱਲ ਕੋਈ ਨੀ, ਤੂੰ ਹੁਣ ਆਏ ਕਰ, ਪਾ ਭੇਜ ਜਾਂਦੇ ਦੋ ਦਿਨ, ਹੋਰ ਕੀ, ਔਖਿਆਂ ਸੌਖਿਆਂ ਕਰ ਲਾਂਗੇ ਕੰਮ ਹੈਂ।
ਭੇਜ ਕੇ ਕੀ ਕੱਢਾਂਗੇ ਆਪਾਂ? ਚੰਬਲ ਜੂਗਾ ਉੱਥੇ ਜਾ ਕੇ।
ਚੱਲ ਕੋਈ ਨੀ, ਦੇਖੀ ਹੋਈ ਚੰਬੜੂਗੀ ਫਿਰ ਤੇ ਆਪਾਂ ਆਪ ਵਧੀਆ ਰਹਾਂਗੇ ਦੋਨੇ ਦਰਾਣੀ ਜਠਾਣੀ ਮੌਜ ਨਾਲ। ਆ ਚੱਲ ਗਈ, ਕੋਈ ਨੀ, ਚੱਲ ਫਿਰ ਔਖਿਆਂ ਸੌਖਿਆਂ ਕਰ ਲਾਂਗੇ ਆਪਾਂ।
ਫਿਰ ਕੰਮ ਦਾ ਵੀ ਕੋਈ ਔਖਾ ਹੈ।
ਆ ਜਾ, ਉਹਨੂੰ ਕਹਿ ਦਾਂਗੇ ਵੀ ਵਗ ਜਾ, ਜੇ ਜਾ ਉੱਪਰ ਉੱਥੇ।
ਬਾਗ ਜਾ ਕੇ ਮੈਂ ਤਾਂ ਐ ਕਹਿਣਾ ਤੈਨੂੰ ਸਿਰ ਨਾ ਚੜਾ ਇਹਨੂੰ, ਤੂੰ ਹੱਥਾਂ ਚੋਂ ਨਿਕਲ ਜੂਗੀ। ਇਹ ਤਾਂ ਮੁੰਡੇ ਮੂਹਰੇ ਵੀ ਪੜਕ ਪੜਕ ਬੋਲਦੀ ਆ।
ਫਿਰ ਮੈਂ ਕਹਿ ਰਹੀ ਬਾਈ ਤੇਰੀ ਤਾਈ ਜਾਣ ਨਹੀਂ ਦਿੰਦੀ, ਤੂੰ ਹਟ ਜਾ ਨਾ ਜਾ।
ਹਾਂ, ਇਹਨੂੰ ਕਹਿੰਦੇ ਜਾਣ ਨੀ ਦਿੰਦੀ ਉਹ ਤਾਂ। ਕਹਿੰਦੇ ਅਸੀਂ ਤਾਂ ਕਦੇ ਗਈਆਂ ਨਹੀਂ ਸੀ, ਛੁੱਟੀਆਂ ਉਦੋਂ ਵੀ ਮਿਲਦੀਆਂ ਸੀ।
ਹਾਂ, ਐਂ ਕਹਿ ਦੂੰ ਫਿਰ ਮੈਂ। ਹਾਂ, ਮੈਂ ਤਾਂ ਜੇ ਤੇਰੀ ਤਾਈ ਤੋਰ ਦੇਣ ਤਾਂ ਵਗ ਜਾਂਦੀ, ਨਹੀਂ ਮੈਂ ਤਾਂ ਘਰੇ ਹੀ ਕੰਮ ਕਰੀ ਜਾਂਦੀ।
ਵਗ ਜਾਂਦੀ। ਤੇ ਘਰੇ ਕੀ ਥੋੜਾ ਕੰਮ ਆ, ਆਪਣਾ ਘਰ ਤਾਂ ਇਹੀ ਹੁੰਦਾਗਾ।
ਹਾਂ, ਪੇਕੇ ਕ- ਕਿੰਨਾ ਕੁ ਚਿਰ ਦੇ ਦੇਣਗੇ ਤੇ ਆ ਅਕਸਰ ਤਾਂ ਘਰ ਹੀ ਕੰਮ ਆਉਂਦਾ ਆਪਦੇ।
ਇੱਕ ਕਿੰਨਾ ਕਿੰਨਾ ਕੁ ਦੇਰ ਜਾਵਾਂਗੇ? ਤੂੰ ਉਹਨੂੰ ਐ ਸਮਝਾ ਵੀ ਜਾਈ ਨਾ ਪੈਕੀ।
ਮੈਂ ਤਾਂ ਹੁਣ ਬਥੇਰਾ ਕਹਿੰਦੀ ਆ, ਹੁਣ ਮੇਰੀ ਕਿਹੜਾ ਮੰਨਦੀ ਆ ਉਹ, ਤੈਨੂੰ ਪਤਾ ਹੈ ਤਾਂ ਇੱਥੋਂ ਤਾਂ ਡਰਦੀ ਆ ਮਾੜਾ ਮੋਟਾ।
ਡਰਦੀ ਕੀ ਡਰ, ਮੈਨੂੰ ਤਾਂ ਆਪ ਡਰਾਉਂਦੀ ਆ, ਤਾਂ ਲੜਦੀ ਆ ਪੂਰਾ।
ਉਹ ਫਿਰ ਆਈ ਆ ਕਿ ਤੈਨੂੰ ਪਤਾ ਉਹਦੇ ਪੇਕੇ ਸਿਖਾ ਦਿੰਦੇ ਹੈਗੇ ਵੀ ਤਾਈ ਮੂਹਰੇ ਐ, ਸੋਡੀ ਪੁੱਗਦੀ ਨੀ, ਐ ਸਿਖਾਉਂਦੇ।
ਮੇਰੇ ਨੂੰ ਤਾਂ ਕੋਈ ਨਹੀਂ ਬੋਲਦੀ ਇੰਨਾ ਜਿੰਨੀ ਇਹ ਬੋਲਦੀ ਆ।
ਆਹੋ, ਇਹ ਤਾਂ ਆਈ ਐ ਆ ਬਾਈ ਆਪਾਂ ਕੋਈ ਨੀ ਇੱਥੇ। ਮੈਂ ਉਹਨੂੰ ਕਹਿਣੀ ਹੈਗੀ ਵੀ ਤੂੰ ਭਾਈ ਤੇਰੀ ਤਾਈ ਜੋ ਜਾਂ ਆਪ ਨੀ ਗਈ, ਮੈਂ ਨੀ ਗਈ, ਤੇ ਤੂੰ ਕੀ ਕਰਨ ਜਾਣਾ?
ਹਾਂ, ਤੂੰ ਉਹਨੂੰ ਕਹਿ ਦੇ ਭਾਈ ਘਰੇ ਕੰਮ ਬਥੇਰਾ ਗਾ ਆਪਣੇ।
ਹਾਂ, ਵੀ ਤੇ ਤਾਈ ਜਾਣ ਨੀ ਦਿੰਦੀ ਤੈਨੂੰ।
ਹਾਂ, ਨਾਲ ਮੁੰਡੇ ਨਾਲ ਲੜੀ ਜਾਂਦੀ ਸੀ, ਉਹਨੂੰ ਪੁੱਛ ਲੈ ਕਾਹਤੋਂ ਲੜਦੀ ਸੀ।
ਆਹੀ ਰੌਲਾ ਹੈ, ਛੁੱਟੀਆਂ ਦਾ, ਹੋਰ ਕਾਹਦਾ ਰੌਲਾ ਹੈ?
ਹਾਂ,
ਜਾਣ ਦਾ ਪੇਕੀ ਮੈਂ ਕਹਿਣੀ ਆ ਉਹਨੂੰ।
ਛੁੱਟੀਆਂ ਮਿਲ ਗਈਆਂ ਤੌਰ ਚੱਕ ਲੈਂਦੀ ਆ।
ਹਾਂ,
ਰੋਜ਼ ਸੂਟ ਮੈਂ ਪਾਉਂਦੀ ਆ, ਹਜ਼ਾਰ ਦਾ ਮੰਗਾ ਲਿਆ, ਦੋ ਹਜ਼ਾਰ ਦਾ ਮੰਗਾ ਲਿਆ, ਆਨਲਾਈਨ ਵਾਲੇ ਨੂੰ ਬਾਹਰ ਚ ਹੀ ਕਢਾਈ ਰੱਖਦੀ ਆ। ਤਾਈ ਦੱਸ ਕਿੱਥੋਂ ਦੇਵੇ? ਤਾਈ ਦਾ ਤਾਂ ਆਪਦਾ ਗੱਡੇ ਜਿੱਡੀ ਕਬੀਲਦਾਰੀ ਆ।
ਹਰਪ੍ਰੀਤ ਆ,
ਕੀ ਹੈ ਬੇਬੇ?
ਉਹ ਤੇ ਤਾਈ ਨੂੰ ਤਾਂ ਮੈਂ ਪੁੱਛਿਆ ਸੀਗਾ, ਉਹ ਤਾਂ ਜਾਣ ਨੀ ਦਿੰਦੀ, ਕਹਿੰਦੀ ਆ ਕਿ ਕੀ ਕਰਨਾ ਜਾ ਕੇ ਉੱਥੇ, ਕਹਿੰਦੀ ਜਦੋਂ ਤੂੰ ਨੀ ਗਈ ਮੈਂ ਨੀ ਗਈ। ਮੈਂ ਕਿਹਾ ਉਹਨੂੰ ਬਾਗ ਜਾਣ ਦੇ ਦੋ ਦਿਨਾਂ,
ਨਾ ਤਾਈ ਨੂੰ ਪੁੱਛਿਆ ਸੀ, ਤਾਈ ਦਾ ਕੀ ਕੰਮ ਹੈ ਬੇਬੇ ਵਿੱਚ ਅੜਨ ਦਾ? ਜੇ ਤੂੰ ਬੈਠੀ ਹੈ, ਤੂੰ ਕਹੀ ਜਾਂਦੀ ਆ ਵੀ ਵਗ ਜਾ, ਤਾਈ ਲੀਡਰ ਨਹੀਂ ਹੈ।
ਉਹ ਵੀ ਫੇਰ ਵੀ ਪੁੱਗਦੀ ਆ ਘਰ ਚ।
ਕਿੰਨਾ ਕੁ ਚਿਰ ਪੁੱਗੂਗੀ? ਸਾਰੀ ਉਮਰ ਉਸੇ ਦੀ ਪੁੱਗੀ ਜਾਊ। ਬੇਬੇ ਤੂੰ ਉਹਦੇ ਮੂਹਰੇ ਪਾਈ ਹੋਈ ਗੱਲ ਸਿਰ ਨਮਾ ਕੇ ਤੁਰੀ ਫਿਰੀ, ਮੈਥੋਂ ਨੀ ਨੀਵੀਂ ਪਾਈ ਦੀ। ਮੈਂ ਤੈਨੂੰ ਦੱਸਾਂ, ਮੈਂ ਤੈਨੂੰ ਜਾਣ ਨੂੰ ਕਿਹਾ, ਮੈਂ ਜਾਣਾ ਤਾਂ ਮੈਂ ਜਾਣਾ ਹੀ ਜਾਣਾ, ਮੈਂ ਨਹੀਂ ਹਟਦੀ ਹੁਟਦੀ ਕਿਸੇ ਦੀ ਹਟਾਈ।
ਲੈ ਹੁਣ ਜਾਣਾ ਫਿਰ ਆਪਾਂ ਨੂੰ, ਉਹ ਲੜੂਗੀ ਕਲੇਸ਼ ਕਰੂਗੀ ਫਿਰ, ਨਾ ਤੇਰੇ ਨਾਲ ਨਾ ਮੇਰੇ ਨਾਲ।
ਅੱਛਾ, ਉਹਦਾ ਕਲੇਸ਼ ਤਾਂ ਤੈਨੂੰ ਦੀਂਦਾ, ਮੇਰਾ ਨਹੀਂ ਦੀਂਦਾ।
ਤੇ ਤੂੰ ਤਾਂ ਹੁਣ ਆਖੇ ਲੱਗ ਜਾਏਗੀ, ਫਿਰ ਵੀ ਆਪਦੀ ਐ, ਉਹ ਬਗਾਨੀ ਐ।
ਕੀ ਗੱਲ ਬੇਬੇ, ਬਗਾਨੀ ਕਿਉਂ ਹੈ? ਜੋ ਤੁਸੀਂ ਸਾਰੇ ਕਾਸੇ ਦੇ ਤਾਂ ਮੂਹਰੇ ਕਰ ਰੱਖੀ ਹੈ, ਚੌਧਰ ਤਾਂ ਸਾਰੀ ਉਹਨੂੰ ਫੜਾ ਰੱਖੀ ਹੈ, ਕਬੀਲਦਾਰੀ ਉਹਦੇ ਹੱਥ 'ਚ ਹੈ। ਨਾ ਤਾਂ ਤੂੰ ਪੈਸਾ ਤੇ ਨਹੀਂ ਫੜਦੀ ਹੈ ਕੋਈ, ਨਾ ਤੂੰ ਕੋਈ ਮੰਡੀ ਜਾਂਦੀ ਹੈ ਮੇਰੇ ਨਾਲ, ਆਪਾਂ ਦੋਨੇ ਸੱਸ ਨੂੰਹਾਂ ਵਗ ਚੱਲ ਗਏ। ਤੂੰ ਤਾਂ ਉਹਦੇ ਮਗਰ ਲੱਗ ਕੇ ਤੁਰ ਪਾਨੀ ਹੈ। ਜੇ ਉਹ ਜਾਊ ਤਾਂ ਜਾਨੀ ਹੈ, ਤੇ ਜੇ ਉਹਨੇ ਕਹਤਾ ਨਹੀਂ ਜਾਣਾ ਤਾਂ ਨਹੀਂ ਜਾਣਾ।
ਉਹ ਗੁਰਲਾਲ ਕੋਲ ਤੇ ਉਹਦੇ ਦੋਨਾਂ ਕੋਲ ਹੈ ਕਬੀਲਦਾਰੀ, ਉਹ ਪਾਡੀ ਐ, ਤਾਈ ਪਾਡੀ ਐ, ਤਾਈ ਨੂੰ ਪਾਡੀ ਨੂੰ ਸਮਾ ਰੱਖਿਆ ਗੁਰਲਾਲ ਨੇ ਸਾਰਾ ਕੁਛ।
ਕਿੱਥੇ ਹੈ? ਕਿੱਥੇ ਹੈ ਉਹਦੇ ਕੋਲ? ਹਾਂ, ਪਾਡੀ ਕਹਿ ਕੇ ਸਰ ਜਾਂਦਾ ਤੁਹਾਨੂੰ ਤਾਂ ਮਾਂ ਪੁੱਤਾਂ ਨੂੰ, ਤਾਈ ਪਾਡੀ ਹੈਗੀ। ਮੈਂ ਕਰਦੀ ਆ ਤਾਈ ਨਾਲ ਗੱਲ, ਸੁੱਥੋਂ ਨਹੀਂ ਲੋਟ ਆਉਂਦੀ ਤਾਈ ਫਿਰ।
ਪਾਡੀ ਤਾਂ ਕਾਹਨੂੰ ਕੇਸ ਪਾਉਣਾ ਘਰ ਚ, ਤੂੰ ਚੁੱਪ ਕਰ ਕਰ।
ਕਾਹ ਤੋਂ ਅੱਡ ਹੋ ਜਾ ਫਿਰ, ਐਂ ਕਰ ਕੰਮ ਨਿਮੇੜ ਪਰੇ, ਤਾਈ ਨੂੰ ਐ ਕਹਦੇ ਸਾਡੇ ਨਾਲ ਤਾਂ ਅੱਡ ਹੋ ਜਾ।
ਉਹ ਐ ਮੈਂ ਕਿਵੇਂ ਕਹੇ, ਤੂੰ ਤਾਂ ਬਾਬਾ ਕਹੇ, ਤੂੰ ਐ ਕਰ ਜਾ, ਤੂੰ ਭਾਗ ਜਾ, ਰੁੱਸ ਕੇ ਭਾਗ ਜਾ। ਮੈਂ ਕਹਿ ਦੂੰਗੀ ਮੈਨੂੰ ਕਿ ਆਪਾਂ ਨੇ ਹੁਣ ਤਾਂ ਰੁੱਸ ਕੇ ਭਾਗ ਗਈ ਮੇਰੀ ਨੂੰਹ ਤਾਂ, ਹੁਣ ਆਪਾਂ ਤਾਂ ਜਾਣ ਨੀ ਦਿੰਦੇ।
ਅੱਛਾ, ਰੁੱਸ ਕੇ ਕਿੱਥੋਂ ਦੀ ਵਗ ਜਾ? ਮੂਹਰੇ ਤਾਂ ਉਹ ਬੈਠੀ ਐ, ਰੁੱਸ ਕੇ ਜਾਣ ਨੂੰ ਕਿਉਂ ਘਰੇ ਨਹੀਂ ਹੈਗੀ? ਜਾਂ ਤਾਂ ਜਦੋਂ ਉੱਧਰ ਗਈ ਸੀ ਬਾਹਰ ਨੂੰ, ਤੂੰ ਉਦੋਂ ਕਹਿੰਦੀ ਵੀ ਵਗ ਜਾ।
ਹਾਂ, ਤੂੰ ਐ ਭਾਗ ਜਾਂਦੀ, ਆਪਾਂ ਐਵੇਂ ਸੋਚਿਆ ਦਾ ਹਨਾ।
ਨਾ ਫਿਰ ਤੂੰ ਉਦੋਂ ਤਾਂ ਐਂ ਕਹਿੰਦੀ ਸੀ ਕਿ ਮੈਂ ਮੁੰਡੇ ਨੂੰ ਪੁੱਛਦੀ ਹਾਂ ਕਿ ਤੈਨੂੰ ਛੱਡ ਆਊਗਾ ਉਹ, ਤੇ ਨਾ ਹੀ ਤੇਰਾ ਮੁੰਡਾ ਬਦਲ ਗਿਆ ਕਿ ਅਕੇ ਜੇ ਤਾਈ ਕਹੂੰ ਤਾਂ ਵਗ ਜੀ, ਜੇ ਤਾਈ ਕਹੂੰ ਤਾਂ ਨਾ ਜਾਈਂ।
ਫਿਰ ਮੇਰੇ ਕਿਹੜਾ ਮੰਨਦਾ ਉਹ, ਤਾਈ ਦੀ ਮੰਨਦਾ ਕਰਨਾਲ ਵੀ।
ਪਤਾ ਹੀ ਹੈ ਮੈਨੂੰ, ਤਾਈ ਦੇ ਪੈਰ 'ਚ ਪੈਰ ਧਰਦਾ ਹਜੇ।
ਹਾਂ,
ਮੈਨੂੰ ਕਹਿੰਦਾ ਮੈਂ ਤਾਂ ਸਿਆਸਤ ਕਰਦਾ, ਮੈਂ ਤਾਂ ਵੀਹ ਕਿੱਲਿਆਂ ਦਾ ਮਾਰਿਆ ਕਰਦਾ ਕਿ ਆਪਣੇ ਕੋਲੇ ਦਸ ਕਿੱਲੇ, ਦਸ ਕਿੱਲੇ ਆਪਾਂ ਤਾਈ ਦੇ ਵਾਹੁੰਦੇ ਆ। ਬੇਬੇ, ਤਾਈ ਦਾ ਬਾਹਨ ਤਾਂ ਨਹੀਂ ਆਪਾਂ ਨੂੰ ਮਿਲਦਾ, ਤਾਂ ਤਾਈ ਦੀ ਰਹੂ।
ਉਹ ਤਾਈ ਦੀ ਹੋਊਗਾ, ਮੇਰੇ ਤਾਂ ਆਪ ਨਹੀਂ ਮੰਨਦਾ ਹੈਗਾ, ਉਸੇ ਦੀ ਮੰਨਦਾ, ਪਤਾ ਨਹੀਂ ਕੀ ਸਿਰ ਚ ਪਾਇਆ ਤਾਈ ਨੇ।
ਸਿਰ 'ਚ ਪਾਏ ਵਾਲੀ ਗੱਲ ਹੀ ਆ, ਮੈਨੂੰ ਤਾਂ ਆਪ ਲੱਗਦਾ ਵੀ ਜੇ
ਹਾਂ, ਤੂੰ ਉਹਦੇ ਪੇਕੇ ਗਈ ਨਾ, ਕਿਸੇ ਕੋਲ ਜਾ ਕੇ ਆਈ, ਮਾੜਾ ਮੋਟਾ ਦੱਸ ਪੁੱਛ ਕਰਕੇ ਆਈ।
ਬੇਬੇ ਕਿਹਨੂੰ ਦੱਸੀਏ ਪੁੱਛੀਏ, ਮੈਂ ਤਾਂ ਕਦੇ ਕਿਸੇ ਕੋਲੇ ਗਈ ਨਹੀਂ, ਐਵੇਂ ਕੋਈ ਵਹਿਮ ਪਾ ਕੇ ਧਰ ਦੂਗਾ।
ਤੇਰੀ ਮਾਂ ਨੂੰ ਭੇਜਦੀ ਵੀ ਸਾਡੇ ਤਾਂ ਮੇਰੀ ਧੀ ਦੀ ਤੇ ਸੱਸ ਦੀ ਕਿਉਂ ਨਹੀਂ ਪੁੱਗਦੀ ਹੈਗੀ, ਵੀ ਬਗਾਨੀ ਇਹ ਤਾਈ ਦੀ ਕਿਵੇਂ ਪੁੱਗਦੀ ਹੈ ਘਰ ਚ।
ਅੱਛਾ, ਨਾ ਇਹ ਦੱਸ ਵੀ ਦਿੰਦੇ ਆ ਬੇਬੇ।
ਹਾਂ, ਦੱਸ ਦਿੰਦੇ ਆ ਸਿਆਣੇ, ਖਬਰ ਉਹਦੀ ਪੁੱਗਣੀ ਹਟ ਜੇ, ਆਪਣੀ ਪੁੱਗਣ ਲੱਗ ਜੇ ਸੱਸ ਨੂੰਹਾਂ ਦੀ।
ਫਿਰ ਮੈਂ ਜੇ ਆਪਦੀ ਮਾਂ ਕੋਲੇ ਜਾਊਂਗੀ, ਆਪਦੀ ਮਾਂ ਨੂੰ ਫੇਰ ਹੀ ਕਹੂੰਗੀ ਜਾ ਕੇ, ਜੇ ਜਾਣ ਦਿਓਗੇ। ਜੇ ਤਾਈ ਨੇ ਜਾਣ ਹੀ ਨਾ ਦਿੱਤਾ ਮਾਂ ਕੋਲੇ, ਮੈਂ ਕਿੱਥੇ ਵਗ ਜੂ?
ਤੂੰ ਐਂ ਕਰੀ, ਜਦੋਂ ਕਿਸੇ ਪਾਸੇ ਆਸੇ ਪਾਸੇ ਹੋਈ ਨਾ, ਮੈਂ ਤੈਨੂੰ ਟਪਾ ਆਉਂ ਬੋਚਕ ਦੇਣੇ ਮੈਂ।
ਅੱਛਾ,
ਹਾਂ, ਹੋ ਮੈंने ਕਹਿ ਦੂੰਗੀ ਤਾਂ ਪਰੇ ਬਾਗ ਗਈ, ਝੋਲਾ ਚੱਕ ਕੇ ਰੁੱਸ ਕੇ ਬਾਗ ਗਈ ਮੇਰੀ ਨੂੰਹ ਤਾਂ, ਹੁਣ ਪਤਾ ਨਹੀਂ।
ਚੱਲ ਮੈਂ ਕਹਿ ਉਹਦੇ ਨਾਲ ਗੱਲ ਕਰਕੇ ਦੇਖਦੀ ਆਂ ਬੋਲਦੀ ਕੀ ਏ।
ਹਾਂ, ਉਹ ਤੇ ਉਹਦੇ ਨਾਲ ਗੱਲ ਕਰ ਲੈ ਤੇ ਜਿਵੇਂ ਕਹਿੰਦੇ ਕੋਈ ਪੰਗਾ ਨੇ ਪੰਗਾ ਮਾਤਾ, ਹੁਣ ਮੇਰੀ ਨੂੰਹ ਤਾਂ ਖਬਰ ਕਦੋਂ ਆ ਕਿਵੇਂ ਆਊਗੀ, ਹੁਣ ਕਿੰਨੇ ਹਾਲੀ ਲਿਆਉਣੀ ਪਊਗੀ।
ਚੰਗਾ ਫਿਰ ਤੁਸੀਂ ਡਰੀ ਜਾਓ। ਮੈਂ ਨਾ ਮੈਂ ਤਾਈ ਨੂੰ ਸਿੱਧੀ ਕਹਿੰਦੀ ਵੀ ਤਾਈ ਆਡੀ ਹੋਈ ਆ, ਨਮੇੜੀ ਲੈ ਸਾਡੇ ਨੂੰ।
ਹਾਂ, ਕਾਹਨੂੰ ਕਹਿਣਾ, ਖਬਰ ਆਪਣਾ ਕੋਈ ਉਹੀ ਕੜਾ ਲੋਟ ਆ ਜੇ।
ਹਾਂ, ਆਪਣੇ ਨੀ ਕੜੇ ਕੁੜੇ ਲੋਟ ਆਉਂਦੇ, ਮੈਂ ਤੈਨੂੰ ਦੱਸਾਂ, ਮੈਂ ਕਰਦੀ ਆਂ ਉਹਦੇ ਨਾਲ ਗੱਲ।
ਇਹ ਕਿਹੜਾ ਬਣਦੀ, ਆਖੇ ਨਹੀਂ ਲੱਗਦੀ ਹੈਗੀ ਇਹ। ਜੇ ਹੁਣ ਅੱਡ ਕਿਵੇਂ ਹੋ ਜਾਂਗੇ ਭਲਾ? ਦਸ ਕਿੱਲੇ ਜ਼ਮੀਨ ਦੇ ਵੀ ਦਸ ਉਹਦੇ, ਦਸ ਆਪਦੇ ਆ, ਜਾਇਦਾਦ। ਸਾਰਾ ਦਿਨ ਕੰਮ ਧੰਦਾ ਕਰਦਾ ਮੁੰਡਾ, ਭੱਜਿਆ ਫਿਰਦਾ ਰਹਿੰਦਾ, ਮੇਰੇ ਕੋਲ ਇੰਨੀ ਬਾਹੀ ਜੋਹੀ ਆ।
ਕਿਹੜੇ ਵੇਲੇ ਹੋ ਗਏ ਮੈਨੂੰ ਇੱਥੇ ਬੈਠੀ ਨੂੰ, ਅੰਦਰ ਬੜੀ ਬੈਠੀ ਆ, ਨਾ ਤਾਂ ਕੋਈ ਚਾਹ ਰੋਟੀ ਕਰੇ, ਨਾ ਕੋਈ ਦਾਲ ਪਾਣੀ ਧਰੇ, ਭੁੱਖੇ ਮਰ ਗਏ ਸਮਾਂ ਦੀ ਬੋਲ ਮਾਰਦੇ ਆ ਉਹਨੂੰ। ਪਹਿਲਾਂ ਤਾਂ ਸਮਾਂ ਦੀ ਟਾਈਮ ਨਾਲ ਖਾਈ ਪੀ ਲੈਂਦੇ ਸੀਗੇ, ਜਦੋਂ ਦੀ ਆਈ ਉਦੋਂ ਤੇ ਬੇਟਾਈਮ ਹੀ ਕਰੀ ਜਾਂਦੀ ਆ ਇਹ, ਨਾ ਟਾਈਮ ਨਾਲ ਚਾਹ ਕਰੇ, ਨਾ ਟਾਈਮ ਨਾਲ ਰੋਟੀ ਪਕਾਵੇ। ਨੀ ਹਰਪ੍ਰੀਤ, ਆਏ ਕਰ, ਮੈਂ ਤਾਂ ਦੁੱਧ 'ਚ ਪੱਤੀ ਪਾ ਲਾ, ਮੈਨੂੰ ਤਾਂ ਬਲਾਈ ਭੁੱਖ ਲੱਗੀ ਪਈ ਆ।
ਕੀ ਹੈ ਤਾਈ? ਨਾ ਫਿਰ ਆਪ ਪਾ ਕੇ ਪੀ ਲਈ, ਤੇਰੇ ਇੰਨਾ ਜੀ ਕਰਦਾ ਦੁੱਧ ਚ ਪੱਤੀ ਪਾ ਕੇ ਪੀਣਾ, ਹੱਥ ਦਿੱਤੇ ਰੱਬ ਨੇ ਤੈਨੂੰ, ਆਪੇ ਕਰਕੇ ਖਾ ਲਾ।
ਨੀ ਹੁਣ ਉਹ ਤਾਂ ਤੇਰੀ ਸੱਸ ਨੇ ਤਾਂ ਕਦੇ ਐਂ ਆਖਿਆ ਨੀ ਮੈਨੂੰ, ਤੇ ਤੂੰ ਹੁਣ ਮੈਨੂੰ ਹੈ ਆਖਣ ਵਾਲੀ ਆ ਗਈ।
ਫਿਰ ਨਾ ਆਖਿਆ ਵੀ ਸੱਸ ਨੇ। ਮੈਂ ਤਾਂ ਤਾਈ ਐਵੇਂ ਜਿਕਰੀ ਆਖੂੰਗੀ, ਜੇ ਕਿਸੇ ਚੀਜ਼ ਨੂੰ ਜੀ ਕਰਦਾ ਨਾ, ਹੋ ਪਈ ਆ ਰਸੋਈ ਆਦੀ ਬਣਾ ਕੇ ਖਾ ਲਾ। ਮੈਂ ਤਾਂ ਆਪਦਾ ਅੱਡ ਕਰੂੰਗੀ, ਮੈਂ ਤਾਂ ਤੇਰੇ ਨਾਲ ਰੋਟੀ ਵੀ ਨਹੀਂ ਪਕਾਉਂਦੀ।
ਨੀ ਮੇਰੀ ਗੱਲ ਸੁਣ, ਨੀ ਮੇਰੇ ਨੂੰਹ ਨੇ ਤਾਂ ਕਦੇ ਇੰਨਾ ਜਵਾਬ ਦਿੱਤਾ ਨਹੀਂ ਸੀਗਾ, ਤੇ ਤੂੰ ਕਿੱਧਰ ਲਿਆ ਕੇ ਮੈਨੂੰ ਜਵਾਬ ਦੇਣ ਵਾਲੀ?
ਹਾਂ, ਨਾ ਦਿੱਤਾ ਹੋਵੇ ਨਾ। ਨੂੰਹ ਨੂੰ ਕਿੱਥੋਂ ਤੰਗ ਕਰਦੀ ਐ? ਨੂੰਹ ਤਾਂ ਤੇਰੀ ਉੱਥੇ ਐਸ਼ ਕਰਦੀ ਐ, ਮੈਨੂੰ ਤੂੰ ਤਪਾਈ ਜਾਂਦੀ ਐ।
ਐਸ ਕਰਦੇ ਮੈਨੂੰ ਬਥੇਰੀਆਂ ਨਾ ਪਕਾ ਪਕਾ ਖਵਾਈਆਂ ਨਾ, ਦੁੱਧ 'ਚ ਪੱਤੀ ਪਾ ਕੇ ਦਿੰਦੀ ਸੀ, ਤੇਰੇ ਵਾਂਗੂ ਅੰਦਰ ਨਹੀਂ ਵੜ ਕੇ ਬਹਿੰਦੀ ਸੀ।
ਫਿਰ ਪੀ ਲਾ, ਪੀ ਲੈ ਜਾ ਕੇ, ਹੁਣ ਵਗ ਜਾ। ਮੈਂ ਕਿਹੜਾ ਤੈਨੂੰ ਲੈ ਕੇ ਆਈ ਆਂ ਵੀ ਤੇਰੇ ਖਾਤਰ ਗੱਡੀ ਲੈ ਕੇ ਗਈ ਸੀ, ਆ ਜਾ ਤਾਈ ਸਾਡੇ ਕੋਲੇ ਚੱਲ।
ਤੂੰ ਤਾਂ ਹੁਣ ਅੱਡ ਹੋਣ ਨੂੰ ਫਿਰਦੀ ਆ, ਤੈਨੂੰ ਪਤਾ ਹੀ ਆ।
ਮੈਂ ਤਾਂ ਅੱਡ ਹੋਣ ਨੂੰ ਫਿਰਦੀ ਆਂ, ਮੈਂ ਤਾਂ ਅੱਡ ਹੀ ਆਊਂ ਤਾਈ।
ਹਾਂ, ਤੈਨੂੰ ਆਂ ਵੀ ਰੋਜ਼ ਮਾਨਸਾ ਜਾਵਾਂ, ਸੂਟ ਖਰੀਦ ਲਿਆਵਾਂ, ਤੈਨੂੰ ਤਾਂ ਹੀ ਆਗਾ।
ਮੈਂ ਤਾਂ ਮੈਂ ਤਾਂ ਐਵੇਂ ਜਿਕਰੀ ਆਪਦੀ ਮਰਜ਼ੀ ਚਲਾਉਂਗੀ, ਜਿਵੇਂ ਕਰਦੀਆਂ ਹੁੰਦਾ ਉਵੇਂ ਜ਼ਿਕਰ ਕਰੂੰਗੀ। ਜਿਵੇਂ ਤੇਰੀ ਨੂੰਹ ਰਾਜ ਕਰਦੀ ਆ ਨਾ, ਮੈਂ ਤੇ ਐਵੇਂ ਜ਼ਿਕਰ ਘਰ ਤੇ ਰਾਜ ਕਰਨਾ ਚਾਹੁੰਦੀ ਆ, ਮੈਂ ਤਾਂ ਇਹੀ ਰਾਜ ਕਰੂੰਗੀ।
ਮੈਨੂੰ ਪਤਾ ਗਾ,
ਨਾ ਤਾਂ ਮੈਂ ਪਕਾਵਾਂ ਰੋਟੀ ਤੇ ਨਾ ਮੈਂ ਦੇਵਾਂ ਤੈਨੂੰ ਦੁੱਧ 'ਚ ਪੱਤੀ ਪਾ ਕੇ, ਮੈਂ ਤਾਂ ਡੱਕਾ ਨਹੀਂ ਤੋੜਦੀ।
ਮੈਂ ਤਾਂ ਤੇਥੋਂ ਕਰਾ ਕੇ ਖਾਊਂਗੀ, ਤੇਥੋਂ ਚਾਹ ਪੀਊਂਗੀ, ਤੇਥੋਂ ਖਾਊਂਗੀ ਰੋਟੀ, ਡੰਡੇ ਨਾਲ ਕਰਾਉਂਗੀ।
ਕਰ ਮੇਰਾ ਕੀ ਕਰਦੀ ਐ? ਮੈਂ ਤਾਂ ਕਰਦੀ ਨਹੀਂ ਤਾਈ।
ਆਹ ਦੇਖ ਚੱਪਲ ਆ, ਛਿੱਤਰ ਆ ਮੇਰੇ ਕੋਲੇ।
ਐ ਛਿੱਤਰ ਕਿਵੇਂ ਮਾਰੇਗੀ? ਮੜਾ ਹੱਥ ਲਾ ਕੇ ਦੇਖ ਤਾਈ ਮੇਰੇ।
ਹਾਂ, ਤੈਨੂੰ ਤਾਂ ਆਇਆ ਵੀ ਤਾਈ ਨੇ ਪੇਕੀ ਨਹੀਂ ਜਾਣ ਦਿੱਤਾ, ਤਾਂ ਤੇਰੇ ਮਿਰਚਾਂ ਲੱਗੀਆਂ।
ਹਾਂ, ਮੇਰੇ ਤਾਂ ਲੱਗੀਆਂ ਫਿਰ ਜਾਣ ਦੇ ਦਾਂਦੀ।
ਨਹੀਂ, ਆਪਾਂ ਤਾਂ ਕਦੇ ਨਹੀਂ ਲੜਨਾ ਸੀ ਭੈਣੇ, ਆਹ ਤਾਂ ਐਡਾ ਡੰਡਾ ਲੱਗਿਆਗਾ।
ਕਿਉਂ ਲੱਗੀ ਜਾਂਦੀਆਂ? ਕੋਈ ਮੈਂ ਤੂੰ ਨਾ ਬੋਲ।
ਮੈਂ ਇੱਥੋਂ ਭਾਲਦੀ ਆ ਉਹਨਾਂ ਕਿ ਦੁੱਧ 'ਚ ਪੱਤੀ ਪਾ ਕੇ ਦੇ ਦੇ ਛੇਤੀ, ਮੈਨੂੰ ਸਬਜ਼ੀਆਂ ਬਣਾ ਕੇ ਦੇ ਦੇ। ਉਹ ਭਰੇ ਕਰੇਲੇ ਭਰੇ।
ਨਹੀਂ, ਪਹਿਲਾਂ ਆਪਾਂ ਤਾਂ ਬਣਾ ਬਣਾ ਵਧੀਆ ਖਾਂਦੀਆਂ ਸੀ,
ਆਹੋ, ਮੈਨੂੰ ਪਤਾ ਹੀ ਹੈ ਕਰੇਲਿਆਂ ਦੀ ਸਬਜ਼ੀ ਨੂੰ ਜੀ ਕਰਦੇ, ਪਰ ਮੈਂ ਕਰੇਲੇ ਬਣਾ ਦੇ ਨੂੰ ਦੇ ਦੇ ਤਰਕ
ਚੱਲ ਬਣਾ ਕੇ ਲਿਆ ਦੇ ਵੇ, ਤੂੰ ਬਣਾ ਦੇ ਚਾ।
ਬਣਾ ਕੇ ਲਿਆ ਫਿਰ ਅਸੀਂ ਖਾਣੇ ਆ।
ਚੀਰਨੇ ਇਹਨੇ ਨਹੀਂ, ਮਸਾਲਾ ਇਹਨੇ ਨਹੀਂ ਬਣਾਉਣਾ।
ਨਹੀਂ, ਤੂੰ ਤਾਂ ਇੱਕ ਦਿਨ ਕਦੇ ਚੱਜ ਨਾਲ ਸਾਨੂੰ ਰੋਟੀ ਨਹੀਂ ਦਿੰਦੀ ਦੋਨਾਂ ਭੈਣਾਂ ਨੂੰ।
ਮੈਂ ਤਾਂ ਦਿੰਦੀ ਨਹੀਂ, ਮੇਰੀ ਸੱਸ ਆ, ਮੈਂ ਕਹੇ ਜੀ ਮਰਜ਼ੀ ਦੇ ਮੈਂ ਇਹਨੂੰ, ਤੂੰ
ਚੱਲ
ਕਿਉਂ ਲੜੀ ਜਾਂਦੇ ਹੋ?
ਨਾ ਵਿੱਚ ਬੋਲ।
ਨਹੀਂ, ਤੂੰ ਤਾਂ ਆਪਣੀ ਸੱਸ ਨੂੰ ਵੀ ਨਹੀਂ ਕਦੇ ਦਿੱਤੀ।
ਕਾਹਦੇ ਪਿੱਛੇ ਕੀ ਲੜਾਈ ਹੋ ਗਈ ਹੁਣ ਤੁਹਾਡੀ? ਕੀ ਗੱਲ ਹੋ ਗਈ
ਲੜਾਈ ਕੀ ਹੈ?
ਹਾਂ, ਭੋਲਾ ਨਾ ਸਬਜ਼ੀਆਂ।
ਸਬਜ਼ੀਆਂ ਭਾਲਦੀ ਆ, ਮੈਂ ਤਾਂ ਕਰੇਲੇ ਤੜਕ ਕੇ ਦੇ ਹੁਣ ਤਾਈ ਨੂੰ, ਮੈਥੋਂ ਨੀ ਤੜਕੀ ਦੇ।
ਚੱਲ
ਤਾਈ? ਕੋਈ ਗੱਲ ਨਹੀਂ,
ਨਹੀਂ ਗੁਰਲਾਲ, ਪਹਿਲਾਂ ਤਾਂ ਦੇਖਿਆ ਸੀ ਦੋਨੇ ਭੈਣ ਕਦੇ ਨਹੀਂ ਲੜਦੀਆਂ ਸੀ, ਵਧੀਆ ਬਣਾ ਕੇ ਖਾਂਦੀਆਂ ਸੀ। ਜਦੋਂ ਦੀ ਇਹ ਅਸਲ ਤਾਂ ਟੁਕੜਾ ਦੁੱਬਰ ਕਰਤਾ ਇਹਨੇ।
ਬਹਿ ਜਾ ਤਾਈ, ਬਹਿ ਜਾ। ਕੋਈ ਕਿਉਂ ਲੜਦੀ ਐ ਤੂੰ?
ਕਾਹਦੇ ਨਾਲ ਕਰਤਾ ਮੈਂ ਟੁਕੜਾ ਦੁੱਬਰ? ਮੈਂ ਤਾਂ ਫਿਰ ਤਾਈ ਨੂੰ ਐ ਆਖਿਆ ਵੀ ਅੱਡ ਹੋ ਜਾ ਪਰੇ, ਨਿਬੇੜ ਦਾ ਕੰਮ।
ਬਹਿ ਭੈਣੇ,
ਉਹ ਤਾਈ
ਨਾ ਨਾ, ਬਹਿ ਜਾ, ਤੂੰ ਵੀ ਬਹਿ ਜਾ।
ਹਾਂ,
ਬਹਿ ਜਾ ਤਾਈ, ਬਹਿ ਜਾ।
ਇਹ ਤਾਂ ਭੋਲੀ ਭੰਡਾਰੀ ਆ, ਇਹ ਤਾਂ ਤੇਥੋਂ ਡਰਦੀ ਆ।
ਉਹ ਤਾਈ, ਮੈਂ ਹੱਥ ਬੰਨ੍ਹਦਾ।
ਕਿਉਂ ਹੱਥ ਬੰਨ?
ਹਾਂ।
ਕਾਹਤੋਂ ਬੰਨਣਾ ਹੈ?
ਉਹ ਮੇਰੀ ਗੱਲ ਸੁਣ ਲੈ, ਤੈਨੂੰ ਮੈਂ ਬਥੇਰਾ ਸਮਝਾਉਣਾਗਾ, ਤੂੰ ਕੋਈ ਗੱਲ ਤਾਂ ਸਮਝਿਆ ਕਰ। ਤਾਈ ਵਿਚਾਰੀ ਮਾਨਤਾਨ ਦੀ ਭੁੱਖੀ ਹੈ, ਕੀ ਗੱਲ ਐ? ਮਾਨਤਾਨ ਵੀ ਨਹੀਂ ਕਰ ਸਕਦੀ?
ਮੈਥੋਂ ਤਾਂ ਮਾਨਤਾਨ ਕਰਾਉਣਾ ਨਾ ਆਦੇ ਨੂੰ ਪੁੱਤ ਵੀ ਕਰਾ ਲੈ, ਮੈਥੋਂ ਨਹੀਂ ਕਰੀਦਾ।
ਕਬੀਲਦਾਰੀ ਤੋਰੀ ਇਹਨੇ, ਪੰਜਾਹ ਸਾਲ ਹੋ ਗਏ ਕਬੀਲਦਾਰੀ ਤੋਰਦੀ ਨੂੰ।
ਮੈਂ ਤੈਨੂੰ ਦੱਸਾਂ,
ਉਹ ਤੂੰ ਮੇਰੇ
ਕਬੀਲਦਾਰੀ ਲੈ ਫੜਾ ਉਰੇ ਮੇਰੇ ਕੋਲੇ, ਮੈਂ ਚਲਾ ਲੂੰ।
ਸਾਰਾ ਕੁਛ ਮੇਰੇ ਕੋਲ, ਤੈਨੂੰ ਜਮਾ ਨਹੀਂ ਦਿੰਦੀ, ਕੁਛ ਵੀ ਨਹੀਂ ਦਿੰਦੀ।
ਉਹ ਟਿਕ ਜਾ
ਸਾਰਾ ਕੁਛ ਕਿਹੜਾ ਲੱਗਦਾ ਇੱਥੇ।
ਮੈਨੂੰ ਕਿਹੜਾ ਕਬੀਲਦਾਰੀ ਨਹੀਂ ਚਲਾਉਣੀ ਆਉਂਦੀ? ਤੈਨੂੰ ਜ਼ਿਆਦੇ ਆਉਂਦੀ, ਹਕਾਰੀ ਫਿਰਦੀ ਆ, ਸਾਰੇ ਟੱਬਰ ਨੂੰ ਢਾਉਂਦੀ ਐ।
ਉਹ ਮੇਰੀ ਤਾਂ ਗੱਲ ਸੁਣ ਲੈ।
ਤੁਸੀਂ ਮਾਂ ਪੁੱਤ ਡਰੀ ਜਾਓ, ਮੈਂ ਨਹੀਂ ਡਰਦੀ।
ਉਹ
ਇਹ ਘਰ ਤੋਰਨ ਵਾਲੀ ਆ ਗਈ, ਹੁਣ ਤੱਕ ਘਰ ਨਹੀਂ ਤੁਰਦਾ ਸੀਗਾ। ਅੱਛਾ,
ਤਾਈ, ਤੂੰ ਵੀ ਘੱਟ ਬੋਲਾ ਤੂੰ।
ਨਾ ਫਿਰ ਤੂੰ ਵੀ ਤੂੰ ਵੀ ਤਾਂ ਕਦੇ ਤੋਰੇ ਹੀ ਸੀ ਘਰ, ਤੂੰ ਵੀ ਤਾਂ ਕਦੇ ਆਈ ਸੱਸ ਤੋਰੀ ਸੀ।
ਰੋਜ਼ ਆਨਲਾਈਨ ਵਾਲੇ ਨੂੰ ਮੰਗਾ ਕੇ ਸਾਡੇ ਖੜ ਜਾਂਦੇ ਸੂਟ ਦੋ ਦੋ ਹਜ਼ਾਰ ਦਾ, ਮੈਥੋਂ ਨਹੀਂ ਦਿੱਤਾ ਜਾਂਦਾ।
ਮੈਂ ਤਾਂ ਪੰਜ ਵਾਲਾ ਵੀ ਮੰਗਾਉਂਗੀ, ਤੈਨੂੰ ਕੀ?
ਦੋ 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 ਹਜ਼ਾਰ ਮੈਥੋਂ ਨਹੀਂ ਦਿੱਤਾ ਜਾਂਦਾ।
ਨਾ ਦਿੱਤਾ ਜਾਵੇ, ਮੈਂ ਆਪਦੇ ਘਰੋਂ ਜਾਊਂਗੀ। ਲੈ ਕਬੀਲਦਾਰੀ ਫੜਾ
ਅਸੀਂ ਤਾਂ ਕਦੇ ਪਾਏ ਨਹੀਂ ਦੋ ਦੋ ਹਜ਼ਾਰ ਵਾਲੇ।
ਉਹ ਤਾਈ ਨੇ ਕੁਛ ਖਾ ਲਿਆ ਕੋਈ ਵਿਚਾਰੀ ਤੋਂ।
ਤਾਈ ਤੋਂ, ਕਬੀਲਦਾਰੀ ਲੈ ਕੇ ਦੇ ਮੈਨੂੰ, ਮੈਨੂੰ ਤਾਂ ਕਬੀਲਦਾਰੀ ਚਾਹੀਦੀ ਹੈ, ਮੈਂ ਤਾਂ ਰਹਿੰਦੀ ਨਹੀਂ ਨਾਲ।
ਜੇ ਅਸੀਂ ਤੈਨੂੰ ਕਬੀਲਦਾਰ ਜਮਾ ਨਹੀਂ ਦਿੰਦੀ।
ਉਹ ਤੈਨੂੰ ਹੁਣੇ ਤੇਰੀ
ਚੱਲ
ਜਮਾ ਕਿਵੇਂ ਨਹੀਂ ਦਿੰਦੀ?
ਫੋਟੋ ਆਈ ਏ।
ਅਸੀਂ ਕੋਈ ਅੱਡ ਹੋ ਜਾਂਗੇ। ਚੱਲ ਭਰੇ ਦੱਸ, ਅੱਡ ਹੋ ਜਾਂਗੇ ਤੇਰੇ ਨਾਲ।
ਕਿਉਂ ਅੱਡ ਹੋਣੀ ਓ?
ਚੱਲ
ਉਹ ਅੱਡ ਹੋ ਕੇ ਕੀ ਕੱਢਾਂਗੇ?
ਇਹ ਤਾਂ ਕਰਾ ਕੇ ਛੱਡੂਗਾ ਅੱਡ ਹੁਣ ਆਪਾਂ ਨੂੰ।
ਹੱਥ ਬਣਾ ਰੋ ਨਾ ਅੱਡ ਹੋ, ਨਾ ਅੱਡ ਹੋ।
ਨਾ ਮੈਂ ਤਾਂ ਅੱਡ ਹੋਊਂਗੀ ਤਾਈ ਨਾਲ, ਮੈਂ ਨਹੀਂ ਤਾਈ ਨਾਲ ਰਹਿੰਦੀ।
ਚੱਲ ਫਿਰ ਅੱਡ ਹੋ ਜਾਂਗੇ
ਤਾਈ ਕਿਹੜਾ ਤੇਰੇ ਡੰਡੇ ਮਾਰਦੀ ਆ?
ਮਾਰਦੀ ਤਾਂ ਆਈ ਆ, ਕਈ ਤਾਂ ਜਾਂਦੀ ਸੀ, ਉਹ ਤਾਂ ਮੈਂ ਡੰਡੇ ਨਾ ਕਰਾਉ ਕਰਾ ਕੇ ਦੇਖ ਲੈ, ਬਣਵਾ ਫਿਰ ਮੈਥੋਂ
ਹਾਂ, ਕੰਮ ਕਰਨਾ ਔਖਾ ਤੈਨੂੰ, ਰੋਟੀ ਪਕਾਉਣੀ ਔਖੀ ਆ ਤੈਨੂੰ ਰੋਟੀ ਪਕਾਉਣੀ।
ਕੋਈ ਨੀ,
ਤਾਈ, ਬਣਵਾ ਆ ਜਾ, ਬਣਵਾ, ਚੱਲ ਕਰੇਲੇ ਬਣਾ ਕੇ ਦੇ, ਮੈਂ ਆ ਜਾ ਤੈਨੂੰ ਤੱਕ ਕੇ।
ਜਮਾ ਨੀ ਪਕਾਉਂਦੀ, ਜਮਾ ਨੀ ਬਣਾਉਂਦੀ। ਇੱਥੇ ਬਹਿ ਕੇ ਖਾਊਂਗੀ, ਕੁਰਸੀ ਤੇ
ਹਾਂ।
ਅੱਡ ਹੋ ਜਾਂਗੇ।
ਬਹਿ ਕੇ ਖਾਊਂਗੀ।
ਕੋਈ ਨੀ ਤਾਈ, ਮੈਂ ਤੇਰੇ ਪੈਰੀ ਹੱਥ ਲਾਉਣਾ।
ਤੂੰ ਨਾ ਬੋਲ ਪੁੱਤ, ਇਹਨੂੰ ਕੱਢ ਬਾਹਰ, ਕਰਾਂ ਇਹਨੂੰ ਲੋਟ।
ਹਾਂ, ਉਹ ਤਾਂ ਜਿਹੀ ਜੀ ਹੈਗੀ ਹੈ, ਹੈਗੀ ਹੈ, ਮੈਂ ਸਮਝਾਉ ਉਹਨੂੰ। ਹਾਂ, ਕੋਈ ਗੱਲ ਨੀ ਤਾਈ, ਤੂੰ ਆ ਕੁਰਸੀ ਤੇ ਬੈਠ, ਤੈਨੂੰ ਕੁਰਸੀ ਤੇ ਬੈਠ ਰੋਟੀ ਦੇਵਾਂਗੇ।
ਰੋਟੀਆਂ ਪਕਾਉਂਦੀ ਆ, ਉਹ ਕਰਦੀ ਆ, ਮੱਥੇ ਵੱਟ ਪਾ ਲੈਂਦੀ ਆ।
ਹਾਂ, ਇਹ ਕੀ ਵਜ੍ਹਾ ਹੈ?
ਜਦੋਂ ਰੋਟੀ ਪਕਾਉਣੀ ਆ, ਉਹਦੀ ਮੱਤ ਸੜ ਜਾਂਦੀ ਆ।
ਕੋਈ ਨੀ ਤਾਈ, ਮੈਂ ਆਪੇ ਸਮਝਾਉਂਗਾ ਉਹਨੂੰ।
ਉਹਨੂੰ ਤਾਂ ਵਿਚਾਰੇ ਨੂੰ ਕੀ ਦੇਣਾ ਸੀ ਗੁਲਗੁਲੇ ਨੇ? ਉਹ ਤਾਂ ਵਿਚਾਰੇ ਕੱਚੀਆਂ ਪਿੱਲੀਆਂ ਖਾ ਕੇ ਅੰਦਰ ਬਹਿ ਜਾਂਦੇ ਭੋਲੇ ਭੰਡਾਰੀ। ਇਹਨੂੰ ਤਾਂ ਮੈਂ ਹੀ ਕਰੂੰ ਸਿੱਧੀ।